ਬਾਪੂ ਨੇ ਵੀਰੇ 10 ਬੱਕਰੀਆਂ ਥੱਲੋਂ 50 ਕਿਲੋ ਦੁੱਧ ਚੋਇਆ।
ਆਪਦੇ ਘਰੇ?
ਆਪਦੇ ਘਰੇ। ਸੰਘੈਣ ਦੇ ਪਿੰਡ ਵਿੱਚ ਇੱਕ ਆਸਮਾ ਹੁੰਦਾ ਸੀਗਾ।
ਹਾਂਜੀ।
ਇੱਕ ਅਲੀ ਸ਼ੇਰ ਇੱਧਰ ਆ, ਸਾਡੇ ਚਾਚਾ ਜੀ ਬੈਠੇ ਨੇ, ਉਹਨਾਂ ਨੂੰ ਤਾਂ ਪਤਾ।
ਹਾਂਜੀ ਹਾਂਜੀ।
ਤੇ ਉਹ ਬਹੁਤ ਮੁਹੱਬਤ ਆ ਪਹਿਲਾਂ ਤੋਂ ਚਿਰ ਦੀ। ਜਾਣੀ ਵੀ ਅਗਲਾ ਕਹਿੰਦਾ ਸੀ ਵੀ ਹਾਂ, ਸੰਘੈਣ ਵਾਲਿਆਂ ਦੀਆਂ ਬੱਕਰੀਆਂ ਰੱਖੀਆਂ ਹੋਈਆਂ ਨੇ ਬਾਈ ਜੀ।
ਠੀਕ।
ਆਹ ਤਾਂ ਕੁਛ ਵੀ ਨਹੀਂ ਜਿਹੜੀਆਂ ਪਹਿਲਾਂ ਹੁੰਦੀਆਂ ਸਾਡੀ ਜਵਾਨੀ ਵੇਲੇ।
ਅੱਛਾ, ਪਹਿਲਾਂ ਇਹ ਤੋਂ ਤਕੜੀਆਂ ਹੁੰਦੀਆਂ?
ਐਡੇ ਐਡੇ ਚੱਡਿਆਂ ਵਾਲੀਆਂ ਬਹਿੜੀਆਂ ਵਾਂਗੂ।
ਠੀਕ ਹੈ ਜੀ।
5-5, 6-6 ਕਿਲੋ ਦੁੱਧ ਵਾਲੀ।
ਅੱਛਾ।
ਹੁਣ ਤਾਂ ਸਨੱਖ ਹੋ ਗਏ ਵਾਧੂ, ਕੰਨੇ ਦੇਖੀ ਜਾਂਦੇ ਹੁਣ।
ਜਿਵੇਂ ਅੱਜ ਕੱਲ ਰੇਟ ਆ ਬੱਕਰੀਆਂ ਦੇ ਜੀ, ਹਨਾ, ਲੋਕ ਮਗਰ ਫਿਰਦੇ ਆ ਭੱਜੇ।
ਹਾਂ।
ਪਹਿਲਾਂ ਇੰਨਾ ਰੇਟ ਹੁੰਦਾ ਸੀ, ਕਦਰ ਸੀਗੀ?
ਪਹਿਲਾਂ ਨਹੀਂ ਸੀਗੇ ਇੰਨੇ। ਪਹਿਲਾਂ ਡਾਮੀ ਬੱਕਰੀ ਵਿਕਦੀ ਜਾਮੀ, ਹੁਣ ਤਾਂ ਅੰਨੇ ਹੋਏ ਪਤਾ ਨਹੀਂ ਹਰੇਕ।
ਠੀਕ। ਅੱਛਾ ਅੱਛਾ।
ਜਾਂ ਤਾਂ ਕੋਈ ਵਧੀਆ ਬੱਕਰੀ ਵਧੀਆ ਕੋਈ ਲੈਂਦਾ ਸੀ।
ਠੀਕ।
ਬੰਦ ਕਰਦੇ ਜੀ। ਪਹਿਲਾਂ ਵੀ ਕਿਹਾ ਮੈਂ ਵੀਡੀਓ 'ਚ।
ਹਾਂਜੀ।
12 ਮਹੀਨੇ ਦੀ ਅਸੀਂ ਦਾਣੇ ਬੰਦ ਨਹੀਂ ਕਰਦੇ। ਹੁਣ ਵਿੱਚ ਬੰਦੇ ਆ ਮੂਹਰੇ ਦਾਣਿਆਂ 'ਚ ਬੰਦ ਕਰ ਦੇਣਗੇ, ਅਸੀਂ ਨਹੀਂ ਕਰੇ। ਅਸੀਂ ਆਪ ਤਾਂ ਭੁੱਖੇ ਪੈ ਜਾਂਗੇ ਪਰ ਇਹਨਾਂ ਨੂੰ ਨਹੀਂ ਪੈਣ ਦਿੰਦੇ ਦਾਣਿਆਂ ਤੋਂ ਬਿਨਾਂ ਅਸੀਂ ਰੱਖੇ ਨਹੀਂ ਕਦੇ।
ਬਈ ਚਰਾਈ ਤੇ ਵੀ ਜਾਂਦੀਆਂ ਤੇ ਘਰੇ ਵੀ ਦਾਣੇ ਪਾਉਣੇ ਹੋ?
ਹਾਂ, ਚਰਾਈ ਤੇ ਵੀ ਜਾਂਦੇ ਹਾਂ, ਹਾਂਜੀ ਹਾਂਜੀ।
ਘਰੇ ਦਾਣਿਆਂ ਦੇ ਵਿੱਚ ਕੀ ਕੀ ਦਿੰਦੇ ਹੋ ਫਿਰ ਇਹਨਾਂ ਨੂੰ?
ਕਣਕ ਜੀ ਆਪਣੇ ਹਾਂ, ਕਣਕ ਪਾ ਦਿੰਦੇ ਹਾਂ, ਮੱਕੀ ਵਿੱਚ ਛਿਲਕਾ ਪਾ ਦਿੰਦੇ ਹਾਂ।
ਕੱਲੀ ਕਣਕ?
ਹੁਣ 60 ਬੱਕਰੀਆਂ ਨੇ ਮੇਰੇ ਕੋਲ, ਇਕੱਲੇ ਹੀ ਆ ਮੈਂ।
ਕੀ ਨਾਮ ਬਈ ਇਹ ਬੱਕਰੀ ਦਾ?
ਮਿਸਰੀ ਆ ਜੀ।
ਬੱਕਰੀ ਦਾ ਨਾਮ ਮਿਸ਼ਰੀ ਆ ਬਾਈ ਜੀ।
ਮਿਸ਼ਰੀ ਬਈ, ਇਹ ਕਿਵੇਂ ਰੱਖਿਆ ਨਾਮ ਬਈ ਮਿਸ਼ਰੀ?
ਇਹ ਜਵਾਕਾਂ ਰੱਖਿਆ ਜੀ, ਮੇਰੀ ਕੁੜੀ ਦਾ।
ਅੱਛਾ ਅੱਛਾ।
ਇਹ ਕੁੜੀਆਂ ਰੱਖਿਆ ਜੀ ਆਪਣੇ ਜਵਾਕਾਂ ਦਾ ਘਰੇ।
ਹਾਂ ਜੀ, ਕੁੜੀਆਂ ਰੱਖਿਆ ਜੀ।
ਤੇ ਦੱਸਿਓ ਬਈ ਬੱਕਰੀ ਬਾਰੇ।
ਇਹ ਪਹਿਲੇ ਸੂਏ ਆ ਜੀ ਹੁਣ।
ਪਹਿਲੇ ਸੂਏ ਸੂਈ ਆ?
ਹਾਂ, ਹਾਂਜੀ ਹਾਂਜੀ ਹਾਂਜੀ।
ਕਿੰਨੇ ਬੱਚੇ ਦਿੱਤੇ ਆ ਜੀ?
ਇਹਨੇ ਇੱਕ ਬੱਚਾ ਦਿੱਤਾ ਦੀ, ਹੈਗੀ ਤਾਂ ਨਾਗਰੀ ਦੀ ਉਮਰ ਦੀ ਹੈ, ਕ੍ਰਾਸ ਹੋ ਗਈ ਦੀ, ਉਹ ਆਪਾਂ ਕਰਾਈ ਨੀ।
ਅੱਛਾ ਅੱਛਾ। ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਬਾਈ ਜੀ ਆਏ ਆ ਜਰਗ ਦੇ ਮੇਲੇ ਤੇ, ਤੇ ਇਸ ਮੇਲੇ ਦੇ ਵਿੱਚ ਪੰਜਾਬ ਦੇ ਵਿੱਚੋਂ ਚੋਟੀ ਦੀਆਂ ਬੱਕਰੀਆਂ ਲੈ ਕੇ ਆਉਂਦੇ ਨੇ ਬੱਕਰੀ ਪਾਲਕ। ਪਹਿਲਾਂ ਵੀ ਤੁਸੀਂ ਵੀਡੀਓ ਦੇਖ ਚੁੱਕੇ ਹੋ ਤੇ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬਹੁਤ ਹੀ ਸੁਨੱਖੇ ਜਾਨਵਰ ਦਿਖਾ ਰਹੇ ਆ। ਬਾਈ ਹੋਰਾਂ ਦਾ ਬਹੁਤ ਪੁਰਾਣਾ ਕੰਮ ਆ, ਜੋ ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਬਾਈ?
ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ, ਵਧੀਆ।
ਤੇ ਬਾਈ ਜਾਨਵਰ ਕਿਵੇਂ ਆਪਣੇ?
ਦੇਖ ਲਓ ਤੁਹਾਡੇ ਸਾਹਮਣੇ ਹੀ, ਵਧੀਆ ਜੀ।
ਆਪਣਾ ਬਾਈ ਪਹਿਲਾਂ ਤਾਂ ਨਾਮ, ਪਿੰਡ ਤੇ ਜ਼ਿਲ੍ਹਾ ਦੱਸ ਦਿਓ ਜੀ, ਕਿੱਥੋਂ ਆਏ ਹੋ ਤੁਸੀਂ?
ਨਾਮ ਬੱਗਾ ਖਾਂ ਜੀ, ਪਿੰਡ ਸੰਘੈਣ ਤੇ ਜ਼ਿਲ੍ਹਾ ਮਲੇਰਕੋਟਲਾ।
ਜੀ। ਠੀਕ ਆ ਬਾਈ, ਕਿੰਨੇ ਸਾਲ ਹੋ ਗਏ ਬਾਈ ਇਸ ਕਿੱਤੇ 'ਚ ਆਇਆਂ ਨੂੰ?
ਚੌਥੀ ਪੀੜ੍ਹੀ ਹੈ ਜੀ।
ਚੌਥੀ ਪੀੜ੍ਹੀ 'ਚ ਤੁਸੀਂ ਕੰਮ ਕਰ ਰਹੇ ਹੋ।
ਹਾਂਜੀ ਹਾਂਜੀ।
ਤੇ ਆਪਣਾ ਬਈ ਨੰਬਰ ਦੱਸ ਦਿਓ ਸ਼ੁਰੂ 'ਚ ਹੀ ਪਹਿਲਾਂ ਤਾਂ।
81968 ਜੀ 03457, 81968 03457।
ਹਾਂਜੀ। ਠੀਕ ਹੈ, ਠੀਕ ਆ ਬਾਈ।
ਹਾਂਜੀ।
ਬਾਈ ਕਿੰਨੇ ਜਾਨਵਰ ਆਪਣੇ ਕੋਲੇ ਇਸ ਸਮੇਂ ਹੁਣ?
60 ਕੁ ਬੱਕਰੀਆਂ ਨੇ ਜੀ।
60 ਬੱਕਰੀਆਂ। ਬੀਟਲ ਦੇ ਕੰਮ ਕੀਤਾ ਸ਼ੁਰੂ ਤੋਂ?
ਬੀਟਲ ਦੀ ਹੈ। ਹਾਂਜੀ ਹਾਂਜੀ ਹਾਂਜੀ, ਪਹਿਲਾਂ ਦੀ ਲੈ ਕੇ ਦਾਦੇ ਪੜਦਾਦੇ।
ਠੀਕ ਆ ਬਾਈ। ਤੇ ਜਿਵੇਂ ਆਪਾਂ ਤੁਹਾਡੇ ਹੱਥ ਦੇ ਵਿੱਚ ਬੱਕਰੀ ਇਹ ਪੱਠ ਦੇਖ ਰਹੇ ਆ ਹਨਾ, ਪਹਿਲਾਂ ਤਾਂ ਇਹਦੀ ਡਿਟੇਲ ਦੱਸ ਦਿਓ ਜੀ, ਕਿੰਨੀ ਇਹਦੀ ਉਮਰ ਆ, ਕੀ ਹਾਈਟ ਆ ਜੀ?
ਹਾਂਜੀ ਹਾਂਜੀ। ਚਾਰ ਦੰਦ ਆ ਜੀ ਇਹ।
ਹਾਂਜੀ
ਹਾਂ, ਦੋ ਮੇਲਿਆਂ ਜੀ ਚੈਂਪੀਅਨ ਆ ਜੀ ਇਹ, ਧਨੌਲੇ ਤੋਂ ਵੀ ਤੇ ਮੁੱਲਾਪੁਰ ਤੋਂ ਵੀ।
ਹਾਂਜੀ। ਤੇ ਕਿਹੜੀ ਕੈਟੇਗਰੀ ਦੇ ਵਿੱਚ ਜਿੱਤੀ ਸੀ ਬਾਈ?
ਇਹ ਦੋ ਦੰਦ ਜੀ।
ਦੋ ਦੰਦ ਦੇ ਵਿੱਚ ਧਨੌਲੇ ਤੇ ਮੁੱਲਾਪੁਰ ਤੋਂ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ। ਲਓ ਜੀ, ਚੈਂਪੀਅਨ ਪੱਠ ਦੇਖ ਰਹੇ ਆ ਆਪਾਂ ਹਨਾ, ਮੁੱਲਾਪੁਰ ਤੇ ਧਨੌਲੇ ਦੇ ਵਿੱਚ ਇਹ ਪੱਠ ਚੈਂਪੀਅਨ ਹੋਈ ਆ ਬਾਈ।
ਖੜ ਜਾ ਪੁੱਤ।
ਘਰ ਦੀ ਪੱਠ ਹੈ ਆਪਣੀ?
ਘਰ ਦੀ ਆ ਜੀ। ਹਾਂ, ਇਹਦੀ ਮਾਂ ਵੀ ਦਿਖਾਉਣੇ ਤੁਹਾਨੂੰ।
ਅੱਛਾ, ਮਾਂ ਵੀ ਇਹਦੀ ਹੈ।
ਆਹ ਬਰਾਦਰ ਆ ਜੀ ਇਹਦਾ। ਲੈ।
ਇਹ ਭੈਣ ਭਰਾ ਕੇ ਦੋਨੇ ਹੈ।
ਹਾਂ ਜੀ, ਲੈ। ਹਾਂ ਲਿਆ।
ਦੇਖੋ ਬਈ, ਬੱਕਰਾ ਜੈਡ ਬਲੈਕ ਆ ਤੇ ਪੱਠ ਆ ਜਿਹੜੀ ਨਾਗਰੀ, ਲੋਹੀ ਨਾਗਰੀ ਆ ਗਈ ਹੈ ਨਾ।
ਇਹ ਵੀਰੇ ਹੋਰ ਬੱਕਰੇ ਦੀ ਆ, ਨਾਗਰੇ ਡੱਬੇ ਦੀ ਆ, ਇਹ ਬਲੈਕ ਦਾ ਬੱਕਰਾ।
ਅੱਛਾ, ਠੀਕ ਆ ਬਈ।
ਹਾਂ, ਇਹਦਾ ਪਿਓ ਹੋਰ ਆ, ਇਹਦਾ ਹੋਰ ਆ, ਜਾਣੀ ਦੀ ਇਹ ਨਾਗਰੇ ਡੱਬੇ ਉਹਦੀ ਆਊ ਇਹਨਾਂ ਦੀ ਮਾਂ।
ਅੱਛਾ ਅੱਛਾ, ਹੈ ਇੱਕੋ ਬੱਕਰੀ ਦੇ।
ਹਾਂ ਜੀ, ਹਾਂ ਦਿਖਾਉਣਾ ਤੁਹਾਨੂੰ।
ਠੀਕ ਆ ਬਈ। ਬਈ ਜ਼ਿਆਦਾਤਰ ਆਪਾਂ ਕਿਹੜੇ ਰੰਗ ਦੇ ਵਿੱਚ ਜਾਨਵਰ ਪਸੰਦ ਕਰਦੇ ਹਾਂ?
ਰੰਗ ਸਾਡੇ ਕੋਲ ਸਾਰੇ ਹੈਗੇ ਜੀ।
ਸਾਰੇ ਹੀ ਹੈਗੇ ਆ।
ਹਾਂਜੀ ਹਾਂਜੀ ਹਾਂਜੀ, ਸਾਰੇ ਰੱਖਦੇ ਆ ਪਹਿਲਾਂ ਦੀ।
ਠੀਕ ਆ ਬਈ।
ਹਾਂਜੀ, ਅਸੀਂ ਤਾਂ ਵਧੀਆ ਬੱਕਰੀ ਤੇ ਵਧੀਆ ਬੱਕਰਾ ਦੁੱਧ ਵਾਲੀ ਦਾ ਛੱਡਦੇ ਆ ਬੱਕਰਾ ਵੀ।
ਲਓ। ਅੱਛਾ ਜੀ, ਠੀਕ ਆ ਬਈ।
ਹਾਂ, ਖਾਨਦਾਨ ਦੇਖ ਕੇ ਛੱਡਦੇ ਆ ਜੀ। ਹਾਂਜੀ ਹਾਂਜੀ।
ਲਓ ਬਈ, ਇਸ ਪੱਠ ਤੇ ਬੱਕਰੇ ਦੀ ਤੁਹਾਨੂੰ ਮਾਂ ਦਿਖਾਉਣੇ ਆ।
ਇਹ ਆ ਗਈ ਭੂਰੇ ਰੰਗ ਦੇ ਵਿੱਚ ਹਨਾ?
ਹਾਂਜੀ।
ਬਹੁਤ ਹੀ ਸਾਫ਼ ਪਿੰਡੇ ਦੀ ਬੱਕਰੀ ਆ ਬਈ।
ਇਹ ਰਮਜ਼ਾਨ ਤੋਂ ਲਈ ਦੀ, ਕਲਾਹੀ ਵਾਲੇ ਜਾਨ ਤੋਂ ਜੀ।
ਅੱਛਾ ਬਈ, ਜਾਣ ਤੋਂ ਆਈ ਸੀ ਇਹ।
ਹਾਂਜੀ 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 ਹਾਂਜੀ, ਉਹਨਾਂ ਤੋਂ ਲਈ ਦੀ।
ਠੀਕ ਆ ਬਈ।
ਹਾਂਜੀ।
ਤੇ ਇਹਦੀ ਕੀ ਡਿਟੇਲ ਆ ਹੁਣ, ਕਿੰਨੇ ਦੰਦ ਆ ਬਈ ਹੁਣ?
ਇਹ 8 ਦੰਦ ਆ ਜੀ, ਚੌਥੇ ਸੂਏ ਆ ਹੁਣ ਇਹ।
ਹਾਂਜੀ, ਚੌਥੇ ਸੂਏ ਤੁਹਾਡੇ ਕੋਲੇ ਸੂਈ ਆ।
ਹਾਂ, ਇਹਦਾ ਬੱਚਾ ਹੁਣ ਹੈਗਾ ਫੇਰ ਜੀ ਆਪਣੇ ਕੋਲ ਨਾਗਰ ਰੱਖਿਆ ਹੋਇਆ।
ਅੱਛਾ, ਤੇ ਬਈ ਬੱਚੇ ਕਿਵੇਂ ਦਿੰਦੀ ਆ ਇਹ?
ਦਿਖਾਉਣੇ ਸੁਣੇ ਦਾ ਭਾਈ ਹੋਰ ਜੀ। ਬੱਚੇ ਪੂਰੇ ਟੌਪ ਹੀ ਆ। ਦੇਖੋ, ਪਹਿਲੇ ਸੂਏ ਦੀ ਆ ਸੀ, ਦੂਜੇ ਸੂਏ ਦੀ ਆ ਦੂਜੀ ਆ ਜੀ, ਬੱਕਰਾ ਹੋ ਗਿਆ।
ਹਾਂਜੀ। ਹਾਂਜੀ,
ਤੀਜੇ ਸੂਏ ਦਾ ਆ ਤੀ, ਹੁਣ ਚੌਥੇ ਸੂਏ ਸੂ ਜੀ ਇਹ। ਕ੍ਰਾਸ ਕਰਾਵਾਂਗੇ ਚੌਥੇ।
ਚੌਥੇ ਸੂਏ ਹੁਣ ਸੂਣਾ ਤੁਹਾਡੇ ਕੋਲੇ।
ਹਾਂਜੀ ਹਾਂਜੀ ਹਾਂਜੀ।
ਤੇ ਦੁੱਧ ਕਿਵੇਂ ਦਿੰਦੀ ਆ ਬਈ, ਕਿੰਨਾ ਕੁ ਦੁੱਧ?
ਦੁੱਧ ਹੈਗਾ 4 ਲੀਟਰ ਜੀ।
4 ਲੀਟਰ ਪੂਰਾ ਹਨਾ।
ਹਾਂਜੀ ਹਾਂਜੀ, ਆਪਾਂ ਫਟਾਫਟ ਮਾਰਦੇ ਨਹੀਂ।
ਲਓ ਬਈ, ਆਹ ਲਾਸਟ ਸੂਏ ਦਾ ਬੱਚਾ ਵੀ ਦਿਖਾ ਦਿੰਨੇ ਆ ਹਨਾ, ਪੱਠ ਵਰਗਾ ਹੈਗਾ ਬੱਚਾ।
ਹਾਂਜੀ ਹਾਂ, ਦਿਖਾ ਦੇ, ਇੱਧਰ ਕਰ ਦੇ ਮੂਹਰੇ। ਲਓ ਜੀ, ਫੇਰ ਚੁੰਗਲੀ ਚੁੰਗਣ ਨੂੰ ਭਾਲਦਾ।
ਲਓ ਬਈ ਦੇਖੋ ਹਨਾ, ਇਹ ਬਈ ਨਾਗਰੇ ਚ ਆ ਗਿਆ ਬੱਚਾ।
ਹਾਂ ਜੀ, ਨਾਗਰੇ ਚੁੰਗਣ ਨੂੰ ਭਾਲਦਾ ਜੀ।
ਲਓ ਬਈ ਬੱਚਾ ਬਹੁਤ ਸੋਹਣਾ ਬਈ। ਕਿੰਨੀ ਉਮਰ ਹੋ ਗਈ ਬੱਚੇ ਦੀ?
ਇਹ ਹੈਗਾ 3 3.5 ਮਹੀਨਿਆਂ ਦਾ ਜੀ।
3 3.5 ਮਹੀਨਿਆਂ ਦਾ ਬੱਚਾ ਬਈ, ਬਹੁਤ ਸੋਹਣਾ ਹਨਾ, ਕੱਦ ਕਾਠ ਕਰੂਗਾ ਬੱਚਾ।
ਹਾਂ ਜੀ, ਹਾਂਜੀ।
ਕੰਨ ਕੁੰਨ ਬਹੁਤ ਲੱਗਿਆ, ਸਿੰਗੀ ਦਾ ਬਹੁਤ ਸੋਹਣਾ। ਤੇ ਇਹਦਾ ਬਈ ਪਿਓ ਕਿਹੋ ਜਿਹਾ ਸੀਗਾ?
ਪਿਓ ਹੈਗਾ ਜੀ ਨਾਗਰਾ ਡੱਬਾ ਜੀ, ਉਹ ਮਰ ਗਿਆ।
ਅੱਛਾ, ਮਰ ਗਿਆ ਬਈ।
ਹਾਂਜੀ ਹਾਂਜੀ ਹਾਂਜੀ, ਘਰ ਦਾ ਜੀ, ਘਰ ਦਾ ਜੀ।
ਆਪਣੇ ਘਰ ਦਾ ਸੀ ਬੱਕਰਾ ਉਹ?
ਹਾਂ, ਲਿਆ ਮਿਸਰੀ ਲਿਆ।
ਠੀਕ ਆ ਬਈ, ਬਹੁਤ ਸੋਹਣੇ ਜਾਨਵਰ ਆ ਬਾਈ ਕੋਲੇ ਹਨਾ।
ਹਾਂ, ਕੋਈ ਨੀ, ਹੋਰ ਲਿਆ,
ਬਾਈ ਜਿਵੇਂ ਦੁੱਧ ਵਾਲੀਆਂ ਬੱਕਰੀਆਂ ਹੁੰਦੀਆਂ, ਕਹਿੰਦੇ ਵੀ ਪਤਲੇ ਪਿੰਡੇ ਦੀ ਬੱਕਰੀ ਜਿਹੜੀ ਦੁੱਧ ਵੱਧ ਦਿੰਦੀ ਆ, ਇਹ ਸਹੀ ਹੈ ਗੱਲ ਜੀ?
ਫੜ ਲਿਆ ਹੋਰ ਕੋਈ। ਹਾਂਜੀ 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 ਹਾਂਜੀ, ਸਹੀ ਗੱਲ ਹੈ, ਜਿਹੜੀ ਦੁੱਧ ਉਹ ਰਾਜੀ ਨਹੀਂ ਹੁੰਦੀ।
ਅੱਛਾ, ਠੀਕ ਹੈ ਜੀ,
ਹਾਂਜੀ ਹਾਂਜੀ, ਜਿਹੜੀ ਨਹੀਂ ਦੁੱਧ ਦਿੰਦੀ ਉਹ ਆਪੇ ਰਾਜੀ ਹੋਊ, ਜਿਹੜੀ ਦੁੱਧ ਵਾਲੀ ਉਹ ਰਾਜੀ ਨਹੀਂ ਹੁੰਦੀ।
ਠੀਕ।
ਆ ਮਿਸ਼ਰੀ ਆ ਗਈ ਬਾਈ ਜੀ ਸਾਡੀ।
ਅੱਛਾ ਜੀ, ਲਓ ਬਈ ਆ ਇਹ ਕਿਹੜਾ ਰੰਗ ਕਹਿਣੇ ਆ ਬਾਈ ਤੁਸੀਂ?
ਦੇਖ ਲਓ ਜੀ, ਦੇਖ ਲਓ ਜੀ, ਰੰਗ ਦਾ ਕਿਹੜਾ ਹੈ, ਪੂਰਾ ਪੂਰਾ ਵੀ ਕਹਿ ਦੇਣਾ, ਕੱਚਾ ਪੂਰਾ ਵੀ ਤਾਂ ਲੈ।
ਚਿੱਟਾ ਭੂਰਾ ਜਿਹਾ ਆ ਗਿਆ ਹਨਾ। ਕੀ ਨਾਮ ਬਈ ਇਹ ਬੱਕਰੀ ਦਾ?
ਮਿਸਰੀ ਆ ਜੀ,
ਬੱਕਰੀ ਦਾ ਨਾਮ ਮਿਸ਼ਰੀ ਆ ਬਾਈ ਜੀ।
ਮਿਸ਼ਰੀ ਬਈ। ਇਹ ਕਿਵੇਂ ਰੱਖਿਆ ਨਾਮ ਬਈ ਮਿਸ਼ਰੀ?
ਇਹ ਜਵਾਕਾਂ ਰੱਖਿਆ ਜੀ ਮੇਰੀ ਕੁੜੀ ਦਾ।
ਅੱਛਾ ਅੱਛਾ,
ਇਹ ਕੁੜੀਆਂ ਰੱਖਿਆ ਜੀ ਆਪਣੇ ਜਵਾਕਾਂ ਦਾ ਘਰੇ।
ਹਾਂ ਜੀ, ਕੁੜੀਆਂ ਰੱਖਿਆ ਜੀ।
ਤੇ ਦੱਸਿਓ ਬਈ ਬੱਕਰੀ ਬਾਰੇ।
ਇਹ ਪਹਿਲੇ ਸੂਏ ਆ ਜੀ ਹੁਣ।
ਪਹਿਲੇ ਸੂਏ ਸੂਈ ਆ, ਕਿੰਨੇ ਬੱਚੇ ਦਿੱਤੇ ਆ ਜੀ?
ਹਾਂਜੀ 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 ਹਾਂਜੀ। ਇਹਨੇ ਇੱਕ ਬੱਚਾ ਦਿੱਤਾ ਦੀ, ਹੈਗੀ ਤਾਂ ਨਾਗਰੀ ਦੀ ਉਮਰ ਦੀ ਹੈ, ਕ੍ਰਾਸ ਹੋ ਗਈ ਦੀ। ਉਹ ਆਪਾਂ ਕਰਾਈ ਨਹੀਂ ਹਜੇ, ਨਾਗਰੀ ਵੱਡੀ ਜਿਹੜੀ ਪਹਿਲਾਂ ਦੇਖੀ ਦੀ, ਉਹ ਆਪਾਂ ਕਰਾਈ ਨਹੀਂ, ਇਹ ਕ੍ਰਾਸ ਹੋ ਗਈ ਦੀ, ਇਹ ਪਹਿਲੇ ਸੂਈ ਸੂਈ ਆ।
ਅੱਛਾ ਅੱਛਾ, ਹਾਂਜੀ ਹਾਂਜੀ।
ਲੋਹੀ ਫੜ ਲਿਆ, ਚਾਹੇ ਉਹ ਪੱਠ ਫੜ ਲਿਆ ਨਾਲ ਦੀ।
ਅੱਛਾ, ਦੰਦਾਂ ਤੋਂ ਕਿਵੇਂ ਆ ਇਹ?
ਇਹ ਸਿੱਗੀ ਆ ਜੀ, ਇਹ ਸਿੱਗ ਕਰ ਗਈ।
ਛਿੱਗੀ ਆ ਬਈ ਹਨਾ, 6 ਦੰਦ ਪੱਠ ਆ ਬਈ, ਪਹਿਲੀ ਵਾਰੀ ਸੂਈ ਆ ਹਨਾ।
ਹਾਂਜੀ, ਉਹ ਪਲੂਣ ਲਿਆ, ਦੂਜੀ ਪਲੂਣ ਲਿਆ। ਹਾਂਜੀ ਹਾਂਜੀ,
ਤੇ ਦੇਖੋ ਤੁਸੀਂ, ਬਹੁਤ ਸੋਹਣੀ ਪੱਠ ਆ, ਸਫਾਈ ਬਹੁਤ ਆ ਪੱਠ ਦੇ ਹਨਾ, ਸਨੱਖ ਪੁਣੇ ਦੇ ਵਿੱਚ ਬਹੁਤ ਸੋਹਣੀ ਆ, ਸਿੰਗ ਦੀ ਕੁਆਲਿਟੀ ਦੇਖ ਲਓ।
ਲੈ। ਹਾਂਜੀ ਹਾਂਜੀ, ਹਾਂ ਜੀ। ਇਹਦਾ ਪਿਓ ਵੀ ਉਹੀ ਦੀ, ਉਹੀ ਨਾਗਰੀ ਦਾ ਪਿਓ ਆ ਜੀ। ਹਾਂਜੀ, ਇੱਕ ਆ ਗਈ ਲੈ,
ਅੱਛਾ ਅੱਛਾ ਬਈ, ਠੀਕ ਹੈ ਬਈ। ਲਓ ਜੀ, ਜਾਨਵਰ ਬਾਈ ਦੇ ਸਾਰੇ ਦਿਖਾਵਾਂਗੇ, ਵੀਡੀਓ 'ਚ ਬਣੇ ਰਹੋ ਬਈ ਹਨਾ। ਇਹਦੇ ਬਾਰੇ ਵੀ ਦੱਸਿਓ ਬਈ।
ਇਹ ਵੀ ਚਾਰ ਦੰਦ ਆ ਜੀ, ਇਹ ਵੀ ਪਲੂਣ ਸੂਈ ਆ।
ਠੀਕ ਹੈ ਬਈ, ਪਹਿਲਣ ਸੂਈ ਆ, 4 ਦੰਦ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨੇ ਬੱਚੇ ਦਿੱਤੇ ਬਈ?
ਇਹਨੇ ਦੋ ਦਿੱਤੇ ਜੀ।
2 ਦਿੱਤੇ ਆ।
ਹਾਂਜੀ ਹਾਂਜੀ।
ਕਿਵੇਂ ਦਾ ਰਿਜ਼ਲਟ ਆਇਆ ਜੀ?
ਰਿਜ਼ਲਟ ਠੀਕ ਹੈ, ਵਧੀਆ ਜੀ ਰਿਜ਼ਲਟ ਤਾਂ।
ਠੀਕ ਹੈ ਬਈ।
ਹਾਂਜੀ ਹਾਂਜੀ
ਬਈ ਜਿਹੜੀਆਂ ਬੱਕਰੀਆਂ ਹੁਣ ਦਿਖਾ ਰਹੇ ਆ ਆਪਾਂ, ਤੇ ਇਹਨਾਂ ਦੇ ਬੱਚੇ ਹੈਗੇ ਤੁਹਾਡੇ ਕੋਲੇ ਹੁਣ ਕੋਈ ਵਿਕਾਊ?
ਹਾਂਜੀ ਹਾਂਜੀ। ਬੱਚੇ ਬਾਈ ਇਹਨਾਂ ਦੇ ਤਾਂ ਸੇਲ ਨੇ ਜਾਂ ਕੋਈ ਸਾਡੇ ਰੱਖੇ ਹੋਏ ਨੇ। ਹੁਣ ਜਿਹੜੀਆਂ ਬੱਕੀਆਂ ਤੁਹਾਨੂੰ ਦਿਖਾਉਂਦੇ ਆ ਸੂਣ ਵਾਲੀਆਂ ਨੇ, ਉਹਨਾਂ ਦੇ ਬੱਚੇ ਆਪਾਂ ਦੇ ਦਾਂਗੇ, ਕੋਈ ਚੱਕਰ ਨਹੀਂ।
ਹਾਂਜੀ। ਅੱਛਾ, ਅੱਗੇ ਦੇ ਦੋਗੇ।
ਹਾਂਜੀ ਹਾਂਜੀ,
ਤੇ ਬੱਚੇ ਫਿਰ ਪਾਠਾਂ ਵੀ ਦੇ ਦਿੰਦੇ ਹੋ ਕਿ ਬੱਕਰੀ ਦਿੰਦੇ ਹੋ?
ਪੱਠ ਵੀ ਦੇ ਦਾਂਗੇ, ਕੋਈ ਨਾ ਜੀ, ਜੇ ਕੋਈ ਸ਼ੌਂਕ ਨਾਲ ਲਊ ਕੋਈ ਚੱਕਰ ਨਹੀਂ।
ਠੀਕ ਹੈ। ਲਓ ਬਈ, ਹੋਰ ਦਿਖਾ ਦਿਓ ਜਾਨਵਰ ਆਪਣੇ।
ਹਾਂ, ਆਪਾਂ ਬਾਹਲੀਆਂ ਫੜਾ ਮਾਰਦੇ ਨਹੀਂ ਹੈਗੇ। ਹਾਂ, ਕੋਈ ਨੀ।
ਠੀਕ ਹੈ ਬਈ।
ਬਾਈ ਕਹਿੰਦਾ ਵੀ ਪੱਠਾਂ ਵੀ ਦੇ ਦਿੰਨੇ ਆ ਹਨਾ, ਕਿਉਂਕਿ ਬੱਕਰੀਆਂ ਰੱਖੀਆਂ ਬਈ ਬੱਚੇ ਵੇਚਣ ਵਾਸਤੇ।
ਲਿਆ ਲਿਆ।
ਜਿਹੜਾ ਕੋਈ ਭਰਾ ਸ਼ੌਂਕ ਕਰਨਾ ਚਾਹੁੰਦਾ ਤੇ ਬਾਈ ਨਾਲ ਸੰਪਰਕ ਕਰ ਲਿਓ। ਤੇ ਲਓ ਲੋਹੇ ਰੰਗ ਦੇ ਵਿੱਚ ਬਹੁਤ ਸੋਹਣੀ ਪੱਠ ਦਿਖਾ ਰਿਹਾ ਬਾਈ।
ਇਹ ਦੂਜੇ ਸੂਏ ਜੀ, ਇਹ ਦੂਜੇ ਸੂਏ ਜੀ।
ਦੂਜੇ ਸੂਏ ਆ ਬਾਈ, ਘਰ ਦੀ ਪੱਠ ਹੀ ਹੈ ਇਹ?
ਘਰ ਦੀ ਹੈ ਜੀ, ਘਰ ਦੀ, ਇੱਥੇ ਸਾਰੀਆਂ ਘਰ ਦੀਆਂ ਨੇ ਜੀ।
ਠੀਕ ਹੈ ਬਾਈ। ਤੇ ਇਹਦਾ ਬਈ ਦੁੱਧ ਦੱਧ ਕਿੰਨਾ ਕਾ ਪੱਠ ਦਾ?
ਇਹ ਥੱਲੇ ਹੁਣ ਭਲਿਆਟ ਆਈ 2.5 ਲੀਟਰ, 2.5-3 ਲੀਟਰ ਭਲਿਆਟ ਹੋ ਗਈ ਜੀ ਇਹ।
ਠੀਕ ਹੈ। ਤੇ ਕਿੰਨੇ ਬੱਚੇ ਦਿੱਤੇ ਨੇ ਐਤਕੀ?
ਇਹਨੇ ਦੋ ਦਿੱਤੇ ਜੀ।
ਠੀਕ ਹੈ ਬਾਈ।
ਲੈ।
ਲਓ ਆਹ ਆ ਗਈ ਡੱਬੀ ਪੱਠ ਹਨਾ, ਇਹ ਪਹਿਲਣ ਆ ਗਈ ਹਨਾ।
ਇਹ ਵੀ ਪਹਿਲਣਾ ਜੀ, ਬਾਈ ਵਾਲੀਆਂ ਲਈ ਹੁਣ, ਬਾਈ ਵਾਲੀਆਂ। ਹਾਂਜੀ ਹਾਂਜੀ, ਲੈ
ਠੀਕ ਹੈ ਬਾਈ, ਬਹੁਤ ਸੋਹਣੇ ਬਾਈ ਦੇ ਜਾਨਵਰ ਆ।
ਲੈ। ਹਾਂਜੀ,
ਤੇ ਬਾਕੀ ਬਾਈ ਜਿੰਨੀਆਂ ਵੀ ਬੱਕਰੀਆਂ ਹਨਾ ਸਾਰੀਆਂ ਹੀ ਚੰਗੀਆਂ, ਇਹ ਨਹੀਂ ਵੀ ਕੋਈ ਛਾਂਟ ਛਾਂਟ ਕੇ ਦਿਖਾਈ ਜਾਂਦੇ ਆ।
ਹੈਂ ਲਿਆ ਪਾ ਡੱਬੀ ਲਿਆ
ਜਿੰਨੀਆਂ ਬੱਕਰੀਆਂ ਬਾਈ ਕੋਲੇ ਸਾਰੀਆਂ ਹੀ ਵਧੀਆ ਕੁਆਲਿਟੀ ਦੇ ਵਿੱਚ ਆ।
ਲਿਆ ਕਰ ਮੇਰੇ ਕੋਲ ਆ ਜਾ ਕੋਲ।
ਲਓ ਜੀ,
ਲਓ ਜੀ, ਇਹ ਵੀ ਪਲੂਣ ਸੂਈ ਹੈ ਜੀ।
ਆਹ ਰੰਗ ਦੇਖੋ ਹਨਾ ਬਾਈ, ਪਹਿਲੇ ਸੂਏ ਸੂਈ ਹੈ ਜੀ।
ਹਾਂਜੀ, ਪਹਿਲੇ ਸੂਈ ਸੂਈ ਹੈ।
ਲਓ ਬਾਈ, ਜਿਹੜੇ ਭਰਾ ਬਾਈ ਕਈ ਛੋਟੀਆਂ ਪੱਠਾਂ ਹੀ ਲਵਾ ਦਿੰਦੇ ਆ ਦੋ ਦੰਦ ਦੇ ਕਰਕੇ, ਆਪਾਂ ਜਲਦੀ ਕਰਦੇ ਆ।
ਹਾਂਜੀ ਹਾਂਜੀ ਹਾਂਜੀ,
ਤੁਹਾਡੇ ਹਿਸਾਬ ਨਾਲ ਪਹਿਲੀ ਵਾਰ ਕਦੋਂ ਕ੍ਰਾਸ ਕਰਾਉਣੀ ਚਾਹੀਦੀ ਆ?
ਚਾਰ ਦੰਦ ਜਾਂ ਛੇ ਦੰਦ ਜੀ ਕੱਦ ਕਰਦੀ।
ਅੱਛਾ
ਹੁਣ ਆਪਣੀ ਉਹ ਨਾਗਰੀ ਚਾਰ ਦੰਦ ਹਜੇ ਅਸੀਂ ਕਰਾਈ ਨਹੀਂ, ਵੱਡੀ ਨਾਗਰੀ ਉਹ ਆਪਾਂ ਕਰਾਈ ਨਹੀਂ ਹਜੇ ਕ੍ਰਾਸ।
ਅੱਛਾ, ਠੀਕ ਹੈ ਬਾਈ।
ਹਾਂਜੀ ਹਾਂਜੀ,
ਤੇ ਇਹਦਾ ਕੀ ਫਾਇਦਾ ਹੁੰਦਾ ਬਈ ਜੇ ਆਪਾਂ ਲੇਟ ਬਣਾਉਣੇ ਆ ਪੱਠ ਨੂੰ?
ਫਿਰ ਜੇ ਕੱਦ ਕ੍ਰਾਸ ਕਰੋ ਆਪਣੇ, ਸੌਰੀ, ਕੱਦ ਕਰਦੀ ਆ।
ਕੱਦ ਕਰਾਉਣਾ ਜੇ।
ਹਾਂਜੀ ਹਾਂਜੀ ਹਾਂਜੀ, ਹਾਈਟ ਕਰ ਜਾਂਦੀ ਹੈ ਜੀ।
ਠੀਕ, ਦੁੱਧ ਦਾ ਵੀ ਫਰਕ ਪੈਂਦਾ ਬਈ।
ਦੁੱਧ ਹੀ ਪਊ ਫਿਰ ਜਦ ਜਵਾਨ ਹੋ ਜੀ, ਜਦੋਂ ਉਮਰ ਦੇ ਹਿਸਾਬ ਨਾਲ ਸੂ ਫਿਰ ਦੁੱਧ ਤਾਂ ਦਊਗੀ।
ਕਈ ਬੰਦੇ ਡਰ ਜਾਂਦੇ ਆ, ਕਹਿੰਦੇ ਵੀ ਜੇ ਨਾ ਬਣਾ ਕੇ ਫਰਾਕ ਹੋ ਜਾਂਦੀਆਂ ਪੱਠਾਂ।
ਕੋਈ ਨਹੀਂ, ਉਹ ਆਪਣੀ ਨਾਗਰੀ ਹੈਗੀ ਹੈ ਜੀ, ਕੋਈ ਫਿਰ ਇਹੋ ਜਿਹੀ ਕੋਈ ਚੱਕਰ ਨਹੀਂ ਗੱਲਬਾਤ। ਉਹ ਹੁਣ ਆਪਣੀ ਨਾਗਰੀ ਸਾਨੂੰ ਵੀ ਕਹਿੰਦੇ ਆ ਵਿੱਚ ਬੰਦੇ, ਕਹਿੰਦੇ ਉਹਨੂੰ ਕ੍ਰਾਸ ਕਰਾ ਦੋ, ਨਹੀਂ ਫਰਾ ਹੋ ਜੂ।
ਅੱਛਾ, ਹਾਂਜੀ, ਅੱਛਾ ਅੱਛਾ,
ਕੋਈ ਇਹੋ ਜਿਹੀ ਨਹੀਂ, ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ ਜੀ।
ਠੀਕ ਹੈ ਬਾਈ। ਲਓ ਬਾਈ, ਇੱਕ ਹੋਰ ਦਿਖਾਉਣੇ ਆ ਪੱਠ ਤੁਹਾਨੂੰ।
ਨਹੀਂ,
ਇਹ ਵੀ ਡੱਬੇ ਰੰਗ ਦੇ ਵਿੱਚ ਆ ਤੇ ਖੱਟੀ ਅੱਖ ਦੇ ਵਿੱਚ ਆ।
ਹਾਂਜੀ,
ਇਹਦੇ ਬਾਰੇ ਦੱਸਿਓ ਬਾਈ।
ਇਹ ਵੀ ਪਲੂਣੀ ਆ ਜੀ।
ਅੱਛਾ, ਕਿੰਨੇ ਬੱਚੇ ਦਿੱਤੇ ਨੇ ਬਾਈ?
ਹਾਂ ਜੀ, ਇਹਨੇ ਦੋ ਦਿੱਤੇ ਜੀ।
ਠੀਕ ਹੈ ਜੀ। ਲਓ ਬਾਈ, ਬਾਈ ਬਰੀਡਰ ਕਿੰਨੇ ਆਪਣੇ ਕੋਲੇ ਘਰੇ ਹੁਣ?
ਬਰੀਡਰ ਬਾਈ ਵੱਡਾ ਤਾਂ ਮਰ ਗਿਆ, ਹੁਣ ਦੋ ਬੱਚੇ ਮੰਨੇ ਇੱਕ ਉਹਦੇ ਤੁਹਾਨੂੰ ਦਿਖਾਇਆ ਦੀ ਬੱਚਾ ਜੀ ਖੀਰਾ ਉਹ ਹੈਗਾ ਛੋਟੇ ਜਾਣੀ।
ਹਾਂਜੀ ਹਾਂਜੀ ਹਾਂਜੀ।
ਹੁਣ ਬੱਚੇ ਗਾਹਾਂ ਤਿਆਰ ਤਿੰਨ ਕਰ ਲਏ ਜੀ, ਇੱਕ ਲੋਹਾ, ਇੱਕ ਕਾਲਾ, ਇੱਕ ਡੱਬਾ ਹੈਗਾ ਜੀ।
ਜਿਹੜਾ ਕਾਲਾ ਬੱਚਾ ਦਿਖਾਇਆ ਸੀ ਉਹ ਛੱਡ ਦਿਓ ਬੱਕਰੀਆਂ ਚੋਂ?
ਨਾ, ਹਜੇ ਨਹੀਂ ਛੱਡਿਆ ਜੀ, ਨਾ ਨਾ, ਹਜੇ ਤਾਂ ਖੀਰਾ ਜੀ ਬੱਚਾ ਉਹ।
ਹਜੇ ਨਹੀਂ ਛੱਡਿਆ। ਲਓ ਬਾਈ, ਲਓ ਬਈ, ਆਹ ਪੱਠ ਬਾਰੇ ਵੀ ਦੱਸਿਓ ਬਾਈ।
ਇਹ ਵੀ ਬਲੂਣੀ ਆ ਜੀ, ਇੱਕ ਝੋਲੀ ਦੀਆਂ ਨੇ ਸਾਰੀਆਂ ਜੀ।
ਠੀਕ ਹੈ ਬਾਈ। ਲਓ ਬਈ, ਬਹੁਤ ਸੋਹਣਾ ਡੱਬਾ ਹਨਾ, ਆਹ ਰੰਗ ਬਹੁਤ ਘੱਟ ਅੱਜ ਕੱਲ੍ਹ ਮਿਲਦਾ ਤੇ ਬਹੁਤ ਸੋਹਣਾ ਰੰਗ ਆ, ਕੰਨ ਕੁੰਨ ਬਹੁਤ ਚੌੜਾ ਬਈ।
ਆ ਪੂਰੀ ਲੈ।
ਕੰਨ ਦਿਖਾਇਓ ਚੱਕ ਕੇ ਮਾੜਾ।
ਲਓ ਜੀ,
ਲਓ ਬਈ, ਕੰਨ ਬਹੁਤ ਚੌੜਾ ਦੇਖੋ ਇੱਧਰ।
ਲਓ ਜੀ।
ਜਿਹੜੇ ਬਈ ਆਪਣੇ ਗੁਰਜੀਤ ਬਾਈ ਆਪਣੇ ਗੁਆਂਢ ਤੋਂ ਉਹਨਾਂ ਕੋਲੇ ਗਏ ਸੀ ਬੱਕਰੇ, ਆਹ ਡੱਬ ਦੇ ਵਿੱਚ ਹੀ ਸੀ ਹਨਾ ਉਹ?
ਹਾਂਜੀ, ਆਹੀ ਰਵੇ ਤੋਂ ਜੀ ਉਹ।
ਠੀਕ ਹੈ ਬਈ।
ਹਾਂਜੀ ਹਾਂਜੀ, ਲੈ
ਲਓ ਬਈ, ਆਹ ਦੇਖੋ ਪੱਠ ਭੂਰੇ ਰੰਗ ਦੇ ਵਿੱਚ ਤੇ ਇਹਦੀ ਫੇਸ ਦੀ ਕੁਆਲਿਟੀ ਦੇਖੋ ਨਾ ਕਿੰਨੀ ਵਧੀਆ ਹੈਗੀ ਆ।
ਲਓ ਜੀ, ਦੇਖ।
ਇਹਦਾ ਬਈ ਜਬਾੜਾ ਅੱਗੇ ਨੂੰ ਆ ਹਨਾ।
ਹਾਂ ਜੀ, ਕੁੰਡੇ ਨੱਕ ਵਾਲੀ ਜੀ।
ਲਓ ਬਈ, ਆਹ ਕਰੋ ਚੈੱਕ, ਬਹੁਤ ਸੋਹਣੀ ਪੱਠ ਆ ਬਾਈ ਕੋਲੇ।
ਆਹ ਲਓ ਜੀ, ਜੈਡ ਬਲੈਕ ਪਤਲੀ ਲੂਈ ਦੀ ਹਨਾ ਬਾਈ, ਇਹਦੀ ਸਫਾਈ ਬੜੀ ਆ ਪੱਠ ਦੀ ਹਨਾ।
ਬਾਈ ਵਾਲੀ ਨਹੀਂ ਹੁਣ, ਬਾਈ ਵਾਲੀਆਂ ਨਹੀਂ, ਬਾਈ ਵਾਲੀਆਂ, ਬਾਈ ਵਾਲੀਆਂ ਬੱਕਰੀਆਂ ਆਪਣੀਆਂ ਕਾਲੀਆਂ। ਹਾਂਜੀ ਹਾਂਜੀ ਹਾਂਜੀ, ਲੈ ਦੇਖ ਲਓ ਜੀ।
ਲਓ ਜੀ, ਦੇਖੋ ਬਾਈ, ਬਹੁਤ ਹੀ ਸੋਹਣੀ ਕੁਆਲਿਟੀ ਦੀ ਪੱਠ ਆ ਤੇ ਬਾਈ ਸ਼ਿੰਗਾਰ ਕੇ ਲਾਇਆ ਪੂਰੀ ਹਨਾ।
ਬਾਕੀ ਐਂ ਬਾਈ ਜੀ, ਸੇਵਾ ਕਰਦੇ ਅਸੀਂ, ਦਾਣੇ ਨਹੀਂ ਬੰਦ ਕਰਦੇ ਜੀ। ਪਹਿਲਾਂ ਵੀ ਕਿਹਾ ਮੈਂ ਵੀਡੀਓ 'ਚ, 12 ਮਹੀਨੇ 30 ਦਿਨ ਅਸੀਂ ਦਾਣੇ ਬੰਦ ਨਹੀਂ ਕਰਦੇ।
ਹਾਂਜੀ।
ਹੁਣ ਵਿੱਚ ਬੰਦੇ ਆ ਮੂਹਰੇ ਦਾਣਿਆਂ 'ਚ ਬੰਦ ਕਰ ਦੇਣਗੇ, ਅਸੀਂ ਨਹੀਂ ਕਰੇ।
ਹੂੰ।
ਅਸੀਂ ਆਪ ਤਾਂ ਭੁੱਖੇ ਪੈ ਜਾਂਗੇ, ਪਰ ਇਹਨਾਂ ਨੂੰ ਨਹੀਂ ਪੈਣ ਦਿੰਦੇ ਦਾਣਿਆਂ ਤੋਂ ਬਿਨਾਂ ਅਸੀਂ ਰੱਖੇ ਨਹੀਂ ਕਦੇ।
ਬਾਈ ਚਰਾਈ ਤੇ ਵੀ ਜਾਂਦੀਆਂ ਤੇ ਘਰੇ ਵੀ ਦਾਣੇ ਪਾਉਣੇ ਹੋ?
ਹਾਂ, ਚਰਾਈ ਤੇ ਵੀ ਜਾਂਦੇ ਹਾਂ, ਹਾਂਜੀ ਹਾਂਜੀ।
ਘਰੇ ਦਾਣਿਆਂ ਦੇ ਵਿੱਚ ਕੀ ਕੀ ਦਿੰਦੇ ਹੋ ਫਿਰ ਇਹਨਾਂ ਨੂੰ?
ਕਣਕ ਜੀ ਆਪਣੇ ਹਾਂ, ਕਣਕ ਪਾ ਦਿੰਦੇ ਹਾਂ, ਮੱਕੀ ਵਿੱਚ ਛਿਲਕਾ ਪਾ ਦਿੰਦੇ ਹਾਂ।
ਕੱਲੀ ਕਣਕ?
ਹੁਣ 60 ਬੱਕਰੀਆਂ ਨੇ ਮੇਰੇ ਕੋਲ, ਇਕੱਲੇ ਹੀ ਆ ਮੈਂ, ਇਕੱਲੇ ਹੀ ਚਾਰਦਾ।
ਅੱਛਾ, ਕੱਲਾ ਹੀ ਚਾਰਦਾ ਹੈ।
ਹਾਂ, ਪਹਿਲਾਂ ਸਾਂਝੀ ਰੱਖਦੇ, ਹੁਣ ਕੋਈ ਸਾਂਝੀ ਨਹੀਂ ਹੈਗਾ।
ਤੇ ਫਿਰ ਬਈ ਕਣਕ ਕਿੰਨੀ ਕੁ ਲੱਗ ਜਾਂਦੀ ਸਾਲ ਦੀ?
ਆਣ ਗਿਣਦੇ ਨਹੀਂ ਬਾਈ ਨਾ, ਕਣਕ ਮੱਕੀ ਦਾ ਕੋਈ ਹਿਸਾਬ ਨਹੀਂ ਹੈਗਾ ਜੀ।
ਗਿਣਦੇ ਨੀ ਗੇ। ਠੀਕ ਹੈ।
ਹਾਂਜੀ, ਜਿੰਨੀ ਮਰਜ਼ੀ ਖਾ ਲੈਣਾ।
ਆਪਾਂ ਬਈ ਬੱਕਰੀਆਂ ਦੀ ਬਹੁਤ ਵੀਡੀਓ ਪਾਉਣੇ ਆ, ਕਈ ਬੰਦਿਆਂ ਨੂੰ ਜਿਨ੍ਹਾਂ ਨੂੰ ਨਹੀਂ ਜਾਣਕਾਰੀ ਪਤਾ ਨਹੀਂ ਹੁੰਦਾ, ਕਮੈਂਟ ਕਰ ਦਿੰਦੇ ਆ ਵੀ ਬੱਕਰੀਆਂ ਵਾਲਿਆਂ ਨੇ ਯਾਰ ਕੀ ਬਣਾ ਲਿਆ, ਬੱਕਰੀਆਂ ਜੋ ਰਹਿੰਦੇ ਤਾਂ ਉਹੀ ਆ ਨਾ।
ਹਾਂਜੀ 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 ਹਾਂਜੀ।
ਤੇ ਤੁਸੀਂ ਦੱਸਿਓ ਵੀ ਬੱਕਰੀਆਂ ਦੇ ਵਿੱਚੋਂ ਹੁਣ ਤੱਕ ਕੀ ਕੀ ਬਣਾਇਆ ਹੈਗਾ?
ਬਹੁਤ ਕੁਛ ਜੀ, ਰੱਬ ਦਾ ਸ਼ੁਕਰ ਹੈਗਾ। ਬਿੱਗਾ ਦਾ ਜਗ੍ਹਾ ਲਈ ਤੀ ਆਪਾਂ ਜੀ, ਠੀਕ ਹੈ ਜੀ, 8-10 ਲੱਖ ਦੀ, ਫਿਰ ਉਹ ਲੈ ਕੇ 25 ਲੱਖ ਕੋਠੀ ਤੇ ਲਾਇਆ।
ਹਾਂਜੀ।
ਜੇ ਕਿਸੇ ਬੰਦੇ ਨੂੰ ਨਹੀਂ ਹੈ, ਕਮੈਂਟਾਂ 'ਚ ਆਪਾਂ ਦਿਖਾ ਵੀ ਦੇਵਾਂਗੇ।
ਠੀਕ ਹੈ ਬਾਈ। ਠੀਕ ਹੈ, ਤੇ ਬੱਕਰੀਆਂ ਨਹੀਂ ਸਾਰਾ ਕੁਝ ਕੀਤਾ?
ਬੱਗਾ ਬੱਕੀਆਂ ਸਾਡੇ ਚੌਥੀ ਪੀੜ੍ਹੀ ਚੱਲਦੀ ਹੈ ਜੀ, ਬਿਨਾਂ ਬੱਕੀਆਂ ਤੋਂ ਕੁਛ ਨਹੀਂ ਕਰਿਆ ਮੈਂ। ਪੜ੍ਹਿਆ ਤਾਂ ਹੋਇਆ 10, ਪਰ ਇਹਨਾਂ ਮਗਰ ਲੱਗ ਗਿਆ ਜੀ।
ਹਾਂਜੀ। ਠੀਕ ਹੈ ਬਾਈ।
ਹਾਂ ਹਾਂ, ਲਿਆ ਵੀ ਲੈ।
ਲਓ ਬਾਈ ਹਨਾ, ਆਹ ਵੀ ਦੇਖੋ ਬੱਕਰੀ, ਜਿਹੜਾ ਆਪਾਂ ਕਹਿ ਦਿੰਦੇ ਆ ਵੀ ਵੱਡਾ ਫਰੇਮ, ਵੱਡੀ ਪੇਟੀ ਦੀ ਹਨਾ।
ਇਹ ਤੀਜੇ ਸੂਈ ਸੂ ਜੀ ਹੁਣ। ਆਓ ਜੀ। ਹਾਂ, ਇਹ ਤਿੰਨ ਵੀ ਦੇ ਦਿੰਦੀ ਆ ਜੀ, ਦੋ ਵੀ ਦੇ ਦਿੰਦੀ ਆ।
ਇਹ ਬਾਈ ਕਿੰਨੇ ਬੱਚੇ ਦਿੰਦੀ ਆ?
ਇਹ ਮੇਰਾ ਬਾਈ ਹੁੰਦਾ ਅਲੀ ਸ਼ੇਰ, ਉਹਦੇ ਰਵੇ ਚੋਂ ਆ ਜੀ, ਸਾਡਾ ਪੁਰਾਣਾ ਬਜ਼ੁਰਗ, ਮੇਰਾ ਤਾਇਆ ਮਾਰੇ, ਉਹਦੇ ਰਵੇ ਚੋਂ ਨੇ ਇਹ ਦੋ ਬੱਟੇ।
ਠੀਕ ਹੈ। ਤੇ ਹਾਂਜੀ। ਤੇ ਇਹਨੇ ਬਾਈ ਹੁਣ ਤੱਕ ਕਿੰਨੇ ਸੂਏ ਦਿੱਤੇ ਆ ਜੀ?
ਇਹ ਤੀਜੇ ਸੂਈ ਸੂ ਜੀ ਹੁਣ। ਇੱਕ ਆਹ ਭੈਣ ਆ ਜੀ ਇਹ।
ਅੱਛਾ, ਇਹਦੀ ਭੈਣ ਆ ਗਈ ਹਨਾ।
ਹਾਂ ਜੀ, ਇਹ ਦੋ ਹੀ ਮੇਰੇ ਬਾਈ ਵਾਲੀਆਂ ਨੇ, ਅਲੀ ਸ਼ੇਰ ਵਾਲੀਆਂ, ਅਸੀਂ ਯਾਦ ਕਰ ਲੈਂਦੇ ਜੀ।
ਲਓ ਬਈ, ਇਹੋ ਜਿਹੀਆਂ ਬੱਕਰੀਆਂ ਬਹੁਤ ਚੰਗਾ ਰਿਜ਼ਲਟ ਦਿੰਦੀਆਂ ਹੁੰਦੀਆਂ ਨਾ, ਜਿਵੇਂ ਪੁਰਾਣੇ ਬੱਕਰੀਆਂ ਵਾਲੇ ਦੱਸਦੇ ਆ ਵੀ ਵੱਡੇ ਫਰੇਮ ਦੀ ਬੱਕਰੀ ਹੋਣੀ ਚਾਹੀਦੀ ਹੈ ਹਨਾ ਬਈ।
ਲੈ ਆ ਕਰ ਦਿੰਦੇ ਕਰ। ਹਾਂਜੀ ਹਾਂਜੀ ਹਾਂਜੀ।
ਦੰਦਾਂ ਤੋਂ ਕਿਵੇਂ ਆ ਬਈ ਇਹ ਦੋਨੇ?
ਅੱਠ ਦੰਦ ਆ ਜੀ, ਫਰੈਸ਼ ਆ।
8-8 ਦੰਦ ਆ।
ਹਾਂ, ਕੋਈ ਚੱਕਰ ਨਹੀਂ।
ਲਓ ਬਈ,
ਹਾਂ, ਦੋ ਭੈਣਾਂ ਨੇ ਜੀ ਇਹ। ਲੈ,
ਹੁਣ ਬਈ ਕਿਵੇਂ ਆ, ਖਾਲੀ ਸੂਣ ਵਾਲੀਆਂ ਇਹ?
ਸੂਣ ਵਾਲੀਆਂ ਨਹੀਂ। ਹਾਂ ਹਾਂਜੀ ਹਾਂਜੀ, ਹਾਜ਼ਰ ਨੇ ਜੀ।
ਦੋਨੇ ਸੂਣ ਵਾਲੀਆਂ। ਠੀਕ ਹੈ ਬਈ। ਕਿਹੜੇ ਬੱਕਰੇ ਤੋਂ ਕ੍ਰਾਸ ਹੋਈਆਂ ਨੇ?
ਇਹ ਬੱਕਰਾ ਘਰੇ ਕਾਲਾ ਹੋਰ ਤੋਂ ਕਰਾਈ ਨਹੀਂ ਕਾਲਜ ਤੋਂ ਜੀ, ਸਿਕੰਦਰਪੁਰ ਵਾਲਾ ਸਵਾਰਨਾ ਉਹਦੇ ਕੋਲੇ ਆ ਜੀ ਬੱਕਰਾ, ਆਪਾਂ ਉਹ ਤੋਂ ਕ੍ਰਾਸ ਕਰਾ ਕੇ ਲਿਆਈ ਦੀ ਇਹ ਦੋ।
ਠੀਕ ਹੈ ਬਈ। ਅੱਛਾ ਅੱਛਾ। ਸਿੰਗਾਂ ਦੀ ਕੁਆਲਿਟੀ, ਕੰਨਾਂ ਦੀ ਕੁਆਲਿਟੀ ਬਈ ਬਹੁਤ ਵਧੀਆ ਬੱਕਰੀਆਂ ਹਨਾ ਦੋਨੇ, ਤੇ ਬੱਚੇ ਵੀ ਵਧੀਆ ਦਿੰਦੀਆਂ ਬਾਈ ਕਹਿੰਦਾ।
ਹਾਂਜੀ ਹਾਂ ਹਾਂ ਜੀ।
ਪਹਿਲਾਂ ਇਹਨਾਂ ਨੇ ਬਈ ਕਿੰਨੇ ਬੱਚੇ ਦਿੱਤੇ ਆ ਹੁਣ ਤੱਕ?
ਇਹਨਾਂ ਨੇ ਦੋ ਦੋ ਦਿੱਤੇ ਜੀ, ਇਹਨੇ ਤਿੰਨ ਦਿੱਤੇ ਦੀ, ਇਹਨੇ ਦੋ ਜੀ। ਸਾਡੇ ਕੋਲ ਹੈਗੇ ਪੱਠਾ ਜੀ ਘਰੇ, ਸਾਰਾ ਕੁਝ ਹੈਗਾ।
ਇਹਨਾਂ ਦਾ ਰੱਖਿਆ ਕੋਈ ਬੱਚਾ ਹੁਣ? ਅੱਛਾ।
ਫਿਰ ਉਹਦੇ ਨਾਲ ਗੱਡੀ 'ਚ ਬਾਈ ਪੈਂਦੀਆਂ ਨਹੀਂ, ਵੱਧ ਪਸ਼ੂ ਪੈ ਨਹੀਂ ਰਹੇਗੇ ਗੱਡੀ 'ਚ।
ਠੀਕ ਠੀਕ ਹੈ ਬਾਈ।
ਕਾਲੇ ਕੀ ਵੀ ਗਿਆ ਤੀ ਉੱਥੇ ਹੀ ਬੰਦਾ ਹੁਣ ਫਿਰ ਇੰਨੇ ਮਾਲ ਪੈਂਦਾ ਨਹੀਂ ਨਾ ਗੱਡੀ 'ਚ ਜੀ, ਬਾਹਰ ਜ਼ਿਆਦਾ ਤੋਰ ਕੇ ਲਿਆ ਨਹੀਂ ਸਕਦੇ।
ਹੂੰ। ਠੀਕ ਹੈ ਬਾਈ।
ਚੱਕਰ ਹਾਂਜੀ ਹਾਂਜੀ, ਆਹੀ ਚੱਕਰ।
ਬਈ ਜਿਹੜਾ ਬੱਕਰੀਆਂ ਦੇ ਵਿੱਚ ਥੋੜੀ ਬਹੁਤ ਸਮੱਸਿਆ ਆ ਜਾਂਦੀ ਹੈ, ਕਦੇ ਵੀ ਥਣ ਦੀ ਬਿਮਾਰੀ ਆ ਗਈ ਜਾਂ ਕੋਈ ਮਾੜਾ ਮੋਟਾ ਹੋਰ ਦਿੱਕਤ ਆ ਜਾਂਦੀ ਆ, ਇਲਾਜ ਲੂਜ ਫਿਰ ਘਰੇ ਕਰ ਲੈਣੋ ਕਿ ਡਾਕਟਰ ਬੁਲਾਉਣੇ ਆ?
ਹਾਂਜੀ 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 ਹਾਂਜੀ। ਘਰੇ ਵੀ ਕਰ ਲੈਂਦੇ ਆ ਜੀ, ਬਾਕੀ ਚੱਲ ਜੇ ਕੋਈ ਲੋੜ ਪੈਂਦੀ ਆ ਅਮਰਗੜ੍ਹੋਂ ਸਾਡਾ ਚਾਚਾ ਜੀ ਆ ਨਿੰਮਾ, ਉਹਨੂੰ ਸੱਦ ਲੈਣੇ ਜੀ ਅਸੀਂ।
ਅੱਛਾ।
ਬਾਕੀ ਆਪ ਵੀ ਸਾਡਾ ਲਾਣਾ ਦਾ ਦੱਸ ਦਿੰਦਾ ਦੇਸੀ ਦਵਾਈ ਬੂਟੀ, ਉਹ ਵੀ ਕਰ ਲੈਂਦੇ ਆ ਜੀ। ਜਾਣੀ ਦੀ ਵੱਧ ਦੇਸੀ ਦਵਾਈ ਬੂਟੀ ਵੱਧ ਕੰਮ ਕਰਦੀ ਜੀ, ਆਪਾਂ ਦਈਏ ਜੀ।
ਠੀਕ। ਅੱਛਾ, ਤੇ ਜਿਹੜੀ ਬਈ ਮਤਲਬ ਪਾਣੀਆਂ ਦਵਾਈਆਂ ਦਿੰਦੇ ਆ ਜਾਂ ਆਪਾਂ ਵੈਕਸੀਨਾਂ ਲਵਾਉਣੇ ਆ, ਉਹ ਸਾਰੇ ਇਲਾਜ ਤੁਸੀਂ ਕਰਦੇ ਹੋ ਕਿ ਦੇਸੀ ਖੁਰਾਕ ਤੇ?
ਹਾਂਜੀ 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 ਹਾਂਜੀ। ਕਰਦੇ ਆ ਜੀ। ਨਾ ਨਾ, ਕਰਦੇ ਆ ਜੀ, ਉਹ ਤਾਂ ਜ਼ਰੂਰੀ ਹੈ, ਲਵਾਉਣੀ ਲਵਾਉਣੀ ਹੈ ਜੀ।
ਵੈਕਸੀਨ ਵੀ ਲਵਾਉਣੇ ਹੋ?
ਹਾਂ ਹਾਂ ਹਾਂ, ਲਿਆ ਕੋਈ ਨਹੀਂ।
ਠੀਕ ਆ ਬਾਈ।
ਹਾਂ ਜੀ, ਹੋਰ ਦਿਖਾ ਦੇ, ਦਿਖਾ ਦੇ, ਬੱਲੀ ਲਿਆ।
ਲਓ ਬਈ, ਹੋਰ ਵੀ ਦਿਖਾ ਦਿਓ ਹਨਾ। ਤੇ ਬਾਕੀ ਬਾਈ ਕੋਲੇ ਜਿੰਨੇ ਵੀ ਜਾਨਵਰ ਆ ਬਾਈ ਸਾਰੇ ਵਧੀਆ ਨੇ, ਪੂਰੀਆਂ ਸਾਫ ਬੱਕਰੀਆਂ ਹੈਗੀਆਂ ਵਧੀਆ।
ਬਾਈ ਕਦੋਂ ਸੂਣਗੀਆਂ ਹੁਣ ਅੱਗੇ ਬੱਕਰੀਆਂ ਆਪਣੀਆਂ?
ਆ ਬੱਕਰੀਆਂ ਯਾਰ ਇਹ ਹਾਜ਼ਰ ਨੇ ਵਿੱਚ, ਕੁਛ ਘਰੇ ਨੇ ਹੁਣ ਵੀ ਸੂ ਪੈਣਗੀਆਂ।
ਬੱਚਾ ਫਿਰ ਤੁਸੀਂ ਕਿੰਨੇ ਮਹੀਨਿਆਂ ਦਾ ਵੇਚ ਦਿੰਦੇ ਹੋ?
ਬੱਚਾ ਤਾਂ ਹੈ ਬਈ, ਕੋਈ ਨੀ ਛੋਟਾ ਵੀ ਦੇ ਦੇਣਾ ਸੀ, ਥੋੜਾ ਦੁੱਧ ਦਾ ਵੀ ਲਾਲਚ ਕਰਦੇ ਆ, ਦੁੱਧ ਵੱਧ ਪਾਉਂਦੇ ਆ।
ਪਾਲਣ ਵਾਲਾ ਬੰਦਾ ਚਾਹੀਦਾ ਹੈ।
ਹਾਂ ਜੀ, ਬੰਦਾ ਸ਼ੌਕ ਨਾਲ ਲੈਣ ਵਾਲਾ ਹੋਵੇ ਫਿਰ ਦੇ ਦਾਂਗੇ, ਕੋਈ ਨਹੀਂ, ਸ਼ੌਂਕ ਨਾਲ।
ਸਾਂਭਣ ਵਾਲਾ ਹੋਵੇ ਵੀਰੇ ਬੰਦਾ।
ਠੀਕ ਹੈ ਬਾਈ।
ਤੁਹਾਨੂੰ ਪਤਾ ਹੀ ਹੈ ਜੀ, ਸਾਂਭ ਦੇ ਸਿਰ ਤੇ ਜਿਹੜਾ ਉਹ ਗੱਲ।
ਲਓ ਬਈ, ਆਹ ਦੇਖੋ ਬੱਲੀ ਆ ਗਈ ਪੱਠ ਹਨਾ, ਤੇ ਮੂੰਹ ਤੇ ਡਾਬਾ ਤੇ ਬਾਕੀ ਕਾਲੀ ਆ।
ਹਾਂ ਜੀ,
ਕੀ ਡਿਟੇਲ ਆ ਬਾਈ ਇਹਦੀ?
ਇਹ ਤੀਜੇ ਸੂਏ ਆ ਜੀ।
ਤੀਜੇ ਸੂਏ ਆ।
ਹਾਂਜੀ ਹਾਂਜੀ।
ਠੀਕ ਆ ਬਾਈ। ਦੁੱਧ ਦੱਧ ਨੂੰ ਕਿਵੇਂ ਆ ਬਾਈ?
ਦੁੱਧ ਹੈਗਾ 4 ਲੀਟਰ ਜੀ।
4 ਲੀਟਰ।
ਹਾਂ ਜੀ।
ਬਾਈ ਜਿਵੇਂ ਇੰਨੀਆਂ ਬੱਕਰੀਆਂ ਚੰਗੀਆਂ ਦੁੱਧ ਵਾਲੀਆਂ, ਫਿਰ ਦੁੱਧ ਪਾਉਣੇ ਵੀ ਹੋ ਡੇਅਰੀ ਤੇ?
ਹਾਂਜੀ, ਪਾਉਣੇ ਆ ਜੀ, ਦੁੱਧ ਪਾਉਣੇ ਆ, ਖਰਚੇ ਹੀ ਸਾਡਾ ਦੁੱਧ ਤੇ ਚੱਲਦਾ ਜੀ।
ਕਿੰਨਾ ਕੁ ਦੁੱਧ? ਅੱਛਾ,
ਦੁੱਧ ਹੀ ਖਰਚਾ ਸਾਡਾ ਦੁੱਧ ਹੀ ਆ ਜੀ, ਦੁੱਧ ਹੀ ਵੱਧ ਚੱਲਦਾ ਖਰਚਾ ਸਾਡਾ।
ਠੀਕ ਹੈ। ਡੇਲੀ ਕਿੰਨਾ ਕੁ ਦੁੱਧ ਪਾ ਦਿੰਦੇ ਹੋ ਫਿਰ?
40 ਲੀਟਰ ਪਾ ਦੇਣੇ ਜੀ ਹੁਣ, 20 ਲੀਟਰ। ਹਾਂ, ਬਾਕੀ ਬੱਚੇ ਪਾਲਦੇ ਆ।
40 ਲੀਟਰ।
ਹਾਂ ਹਾਂ ਹਾਂ,
ਠੀਕ ਹੈ ਬਾਈ। ਜਿਹੜਾ ਤੁਸੀਂ ਇਹਨਾਂ ਨੂੰ ਦਾਣੇ ਪਾਉਣੇ ਹੋ, ਖੁਰਾਕ ਪਾਉਣੇ ਹੋ, ਖਰਚਾ ਕੱਢੀ ਜਾਂਦੀਆਂ?
ਉਹ ਇਹਨਾਂ ਦੀ ਸ਼ਰਤੀ, ਇਹਨਾਂ ਦੀ ਸ਼ਰਤੀ ਸਾਡਾ ਵੀ ਖਰਚਾ ਕੱਢਦੇ ਨਹੀਂ ਨਾਲ। ਹਾਂ, ਦੁੱਧ ਹੁਣ ਜਵਾਕ ਕਬੀਲਦਾਰ ਨੂੰ ਪਤਾ ਹੀ ਸਾਰੇ ਖਰਚੇ ਹੁੰਦੇ ਆ ਕਬੀਲਦਾਰ ਬੰਦੇ ਨੂੰ, ਇਹਨਾਂ ਨਹੀਂ ਕੱਢਣੇ ਨੇ।
ਅੱਛਾ, ਦੁੱਧ ਤੇ ਕੱਢੀ ਜਾਂਦੀਆਂ। ਹਾਂਜੀ ਹਾਂਜੀ। ਲਓ ਬਾਈ, ਜਿਹੜੇ ਬੰਦੇ ਕਹਿ ਦਿੰਦੇ ਨਾ ਜਦੋਂ ਬੱਕਰੀ ਲੱਖ 2 ਲੱਖ ਦੀ ਵਿਕਦੀ ਆ, ਕਈ ਲੋਕ ਕਮੈਂਟ ਕਰ ਦਿੰਦੇ ਵੀ ਚੰਗੀ ਮੱਝ ਗਾਂ ਲੈ ਲੈਂਦਾ ਹਨਾ, ਤੇ ਬਈ ਮੱਝਾਂ ਗਾਵਾਂ ਨਾਲੋਂ ਵੀ ਅੱਗੇ ਆ ਬੱਕਰੀਆਂ ਜਿਨ੍ਹਾਂ ਦੇ।
ਹਾਂ ਹਾਂ ਜੀ, ਵਿੱਚ ਬੰਦੇ ਕਹਿੰਦੇ ਨੇ, ਹਾਂ ਬਹੁਤ ਕੁਛ ਕਹਿੰਦੇ ਨੇ। ਹਾਂ ਜੀ, ਹਾਂ ਹਾਂਜੀ ਹਾਂਜੀ ਹਾਂਜੀ। ਹਾਂ ਜੀ, ਆਪਣੀ ਪਾਠੀ ਤੁਹਾਨੂੰ ਪਹਿਲਾਂ ਦਿਖਾਈ ਹੈ ਜੀ। ਆਹ ਬਾਈ ਖੜਾ ਹੋ ਰਿਹਾ ਵੀ ਨਾਲ ਹੋਰ ਬੰਦੇ ਵੀ ਬਹੁਤ ਮੰਗ ਰਹੇ ਨੇ। ਕੁਲਦੀਪ ਉਹਦੇ
ਕਿਹੜੀ ਪੱਠ
ਨਾਗਰੀ
ਨਾਗਰੀ ਲਿਆਈ ਫੜ ਕੇ, ਕੁਲਦੀਪ ਬਾਈ ਤੜਕੇ ਦਾ ਆਇਆ ਥਾਰ ਸਾਡੇ ਕੋਲੇ ਰਾਜਸਥਾਨ ਵਾਲਾ ਆ, ਹੁਣ ਵੀ ਉਰੇ ਆਇਆ।
ਬਈ ਲਿਆਈ ਫੜ ਕੇ ਦੁਬਾਰੇ? ਅੱਛਾ, ਘਰ ਦੀ ਪੱਠ ਆ ਉਹ ਆਪਣੀ।
ਹਾਂ, ਘਰ ਦੀ ਮਗਰ ਮਗਰ ਫਿਰਦਾ ਸੀ ਥਾਰ ਲਈ ਸਾਡੇ, ਆਪਾਂ ਦਿੱਤੀ ਨਹੀਂ ਬਾਈ।
ਕਿੰਨੇ ਪੈਸੇ ਲੱਗ ਗਏ ਉਹਦੇ? ਹੁਣ ਦੱਸਣੇ ਨਹੀਂ ਪੈਸੇ ਹਨਾ।
ਪੈਸੇ ਕਾਹਨੂੰ ਆਪਾਂ ਕਹਿਣੇ ਨੇ ਪੈਸੇ, ਨਾ ਪੈਸੇ ਨਹੀਂ ਆਪਾਂ ਦੱਸਣੇ, ਉਹ ਪੜਦਾ ਹੁੰਦਾਗਾ ਜਾਣੀ ਦੀ ਆਪਣੇ ਮਿਹਨਤ ਕਰ ਗਿਆ। ਪਹਿਲਾਂ ਕਾਲੇ ਕਹਿੰਦੇ ਮੇਰੇ ਤੋਂ ਮੇਰਾ ਨੰਬਰ ਲੈ ਗਿਆ ਜੀ, ਜੇ ਕਿਸੇ ਬਾਈ ਨੂੰ ਯਕੀਨ ਨਹੀਂ ਇੱਥੇ ਮਿਲਾ ਵੀ ਦੇਵਾਂਗੇ।
ਹੂੰ।
ਅਮਰੀਕ ਨੂੰ ਸਵੇਰੇ ਫੋਨ ਲਾਇਆ 4 ਵਜੇ, ਅਮਰੀਕ ਕੋਲੇ ਆ ਗਿਆ ਜੀ। ਉਹ ਆਪਾਂ ਤਾਂ ਮੰਗਦੇ, ਮੈਂ ਵੀ ਦੇਣੀ ਨਹੀਂ ਹੈਗੀ ਆਪਾਂ।
ਅੱਛਾ ਬਾਈ, ਕੁਆਲਿਟੀ ਦੇ ਪਿੱਛੇ ਲੋਕ ਫਿਰਦੇ ਆ ਹਨਾ।
ਹਾਂ ਜੀ ਹਾਂ,
ਆਹ ਪੱਠ ਆ ਬਾਈ ਦੀ, ਦੋ ਮੇਲਿਆਂ ਦੀ ਚੈਂਪੀਅਨ ਆ, ਤੇ ਇੱਥੇ ਖੜੇ ਆ ਬਾਈ ਹੋਰੀ ਖੜੇ ਆ, ਤੇ ਸਾਡੇ ਸਾਹਮਣੇ ਵੀ ਮੰਗਦੇ ਆ ਪੱਠ ਪਾਈ, ਕਹਿੰਦਾ ਵੇਚਣੀ ਨੀ ਗੀ।
ਲਓ ਜੀ, ਲੈ ਲੈਣਾ
ਤੇ ਤੁਹਾਡੇ ਹਿਸਾਬ ਨਾਲ ਬਾਈ ਹਜੇ ਕਿੰਨਾ ਕੁ ਕੱਦ ਕੁੱਦ ਹੋਰ ਕਰੂਗੀ?
ਦੇਣੀ ਕੱਤ ਇਹ ਚਾਰ ਦੰਦ ਹੋਈ ਹੈ ਜੀ ਇਹ।
ਅੱਛਾ, ਹੁਣ ਕਿੰਨਾ ਕੱਦ ਇਹਦਾ?
ਹਾਂਜੀ ਹਾਂਜੀ। ਇਹਦਾ 41 ਇੰਚ ਹੈ ਜੀ।
40 ਜਾਊਗੀ, 44 45 ਤੇ?
ਹਾਂਜੀ, 45 ਬਗਜੂ ਜੀ। ਹਾਂ, ਬਾਕੀ ਸੇਵਾ ਦੇ ਸਿਰ ਤੇ ਜੀ ਆਪਾਂ ਲਾਈ। ਹੁਣ ਜਿਹਨੂੰ ਬੰਨ ਗਈ ਨਾ ਪੁੱਛੀ ਫਿਰ ਕੱਦ ਕਿੱਥੇ ਕਰੂ ਇਹ।
ਠੀਕ ਹੈ ਬਾਈ।
ਹਾਂ, ਇਹ 4-5 ਕਿਲੋ ਕਣਕ ਛਿਲਕਾ ਮੱਕੀ ਖਾ ਜਾਂਦੀ ਹੈ ਜੀ।
ਅੱਛਾ, ਇੱਕ ਦਿਨ ਚ?
ਹਾਂ, ਜੇ ਬੰਦਾ ਨਹੀਂ ਯਕੀਨ ਕਰਦਾ ਜੇ ਮੂਹਰੇ ਧਰ ਦੇਵੇ ਇਹਦੇ ਇੱਕ ਦਿਨ ਚ ਹੁਣ, ਹਾਂ ਘੰਟੇ ਚ ਖਾ ਜੂ।
ਠੀਕ ਹੈ।
ਹਾਂ, ਖਾ ਕੇ ਹਾਂ ਪਿੱਠ ਕਰ ਜੂ ਖਾ ਕੇ ਘੰਟੇ ਚ।
ਤੇ ਉਹ ਫਿਰ ਚਮਕ ਵੀ ਦੱਸਦੀ ਹੈ ਵੀ ਖਾਂਦੀ ਆ ਨਾ।
ਅਗਲਾ ਕਹਿੰਦੇ ਪਲੀ ਇੱਕ ਨਹੀਂ ਆਈ ਜਿਵੇਂ ਦਾ ਪਹਿਲਾਂ ਭਾਈ ਨਹੀਂ ਛੋਟਾ, ਪਹਿਲਾਂ ਦਾਣਿਆਂ 'ਚ ਹੀ ਪਲੀ ਆ ਵੱਧ।
ਠੀਕ ਹੈ ਬਾਈ। ਹਾਂਜੀ, ਠੀਕ ਹੈ।
ਹੁਣ ਜੇ ਆਪਾਂ ਪਹਿਲਾਂ ਵੀ ਦਾਣੇ ਪਾਵਾਂਗੇ ਫੇਰ ਹੀ ਬਣਦਾ ਮਾਲ ਜੀ। ਹੁਣ ਜਦੋਂ ਬੰਦੇ ਨੇ ਖੁਰਾਕ ਹੀ ਨਹੀਂ ਖਾਧੀ, ਖਾ ਕੇ ਤਾਂ ਟੱਟੀ ਲੱਗਣੀ, ਉਹ ਗੱਲ ਆ ਚੱਕਰ।
ਹੂੰ।
ਹਾਂ
ਜੇ ਬਾਈ ਨਸਲ ਤੇ ਕੰਮ ਕਰਦੇ ਆ, ਨਸਲ ਤਾਂ ਬਣਦੀ ਆ ਹਨਾ, ਪਰਮਾਤਮਾ ਵੀ ਬਖਸ਼ਿਸ਼ ਕਰਦਾ ਵੀ ਬੰਦਾ ਮਿਹਨਤ ਕਰਦਾ ਹਨਾ।
ਹਾਂਜੀ ਹਾਂਜੀ, ਬਹੁਤ ਕੁਛ ਜੀ। ਹਾਂ, ਬਹੁਤ ਕੁਛ ਦਿੰਦਾ ਜੀ ਪ੍ਰਮਾਤਮਾ। ਹਾਂ, ਜੇ ਹੁਣ ਭਾਈ ਇਹਨਾਂ ਨੂੰ ਆਪਾਂ ਬਾੜ ਕੇ ਨਾ ਪੁੱਛੀਏ ਫਿਰ ਕੁਛ ਵੀ ਨਹੀਂ ਹੈਗਾ ਜੀ।
ਹੂੰ।
ਹਮ ਤਾਂ ਹੁਣ ਚੌਥੀ ਪੀੜ੍ਹੀ ਚੱਲਦੀ ਹੈ, ਇਹੀ ਕੰਮ ਕਰਿਆ ਜੀ ਅਸੀਂ।
ਠੀਕ ਹੈ।
ਹੋਰ ਕੋਈ ਸਾਡੇ ਲਾਣੇਦਾਰ ਹੋਣੀਆਂ ਨੇ ਗਾਹਾਂ ਦਾਦੇ ਪੜਦਾਦੇ ਨੇ ਕੋਈ ਹੋਰ ਕੰਮ ਹੀ ਨਹੀਂ ਕਰਿਆ ਜੀ।
ਹੂੰ।
ਸਾਡਾ ਲਾਣੇਦਾਰ ਹੁਣ ਦੋ ਲੱਤਾਂ ਖੜੀਆਂ ਨੇ ਸੀ, ਹੁਣ ਫੇਰ ਵੀ ਨਹੀਂ ਸਾਡਾ ਹੁਣ ਵੀ ਸੌਦਾ ਪੱਤਾ ਕਰਦਾ, ਬਾਹਰ ਅੰਦਰ ਜਾਂਦਾ।
ਅੱਛਾ, ਫੇਰ ਵੀ ਬਾਪੂ ਹੋਰਾਂ ਨਾਲ ਕਰਾ ਕੇ ਗੱਲ, ਆ ਜਾਓ ਮਾੜਾ ਜਿਹਾ ਉਧਰ ਵੀ ਹਨਾ।
ਹਾਂ, ਕਰਾ ਲਓ ਜੀ, ਕੋਈ ਨੀ ਕਰ ਲਓ ਜੀ।
ਬਾਪੂ ਹੋਰਾਂ ਨੂੰ ਬਈ ਜਾਣਦੇ ਜਿੰਨੇ ਬੱਕਰੀਆਂ ਵਾਲੇ ਪੁਰਾਣੇ ਬੰਦੇ ਹਨਾ, ਸਾਰੇ ਜਾਣਦੇ ਹੋਵੋਗੇ। ਤੇ ਆਜੋ ਗੱਲਬਾਤ ਕਰਾਉਣੇ ਤੁਹਾਡੀ।
ਨਹੀਂ ਆ ਲਓ ਜੀ। ਚੰਗਾ ਮਿੱਠੀ।
ਲਓ ਜੀ।
ਕੀ ਹਾਲ ਨੇ ਬਾਪੂ ਜੀ?
ਠੀਕ ਆ ਜੀ, ਠੀਕ ਆ, ਸਤਿ ਸ੍ਰੀ ਅਕਾਲ।
ਸਿਹਤਾਂ ਕਿਵੇਂ ਨੇ ਜੀ?
ਲੋੜਾ ਹੁੰਦਾ ਜੀ।
ਤੇ ਕਿੰਨੇ ਆਪਾਂ ਨੂੰ ਕਿੰਨੀ ਉਮਰ ਹੋ ਗਈ ਬੱਕਰੀਆਂ ਦੇ ਵਿੱਚ ਤੁਰਿਆ ਫਿਰਦੇ?
ਬੱਕਰੀਆਂ ਐਡਾ ਕੁ ਹੁੰਦਾ ਹੀ ਲੱਗਿਆ, 12 ਸਾਲ ਦੀ ਉਮਰ ਹੋ ਗਈ। ਹੋਰ ਕੋਈ ਨਹੀਂ ਕਰਿਆ, ਬੱਕਰੀਆਂ ਦੇ ਕਰਿਆ ਸਾਰਾ।
ਬੱਕਰੀਆਂ ਦਾ ਕੰਮ ਹੀ ਕੀਤਾ। ਕੀ ਸਿੱਖਿਆ ਇਸ ਕੰਮ ਚੋਂ ਜੀ?
ਬਸ ਸਿੱਖਿਆ ਕੀ, ਆਪਾਂ ਨੂੰ ਵਧੀਆ ਰੋਟੀ ਦਿੰਦੀਆਂ ਨੇ, ਆਮਦਨ ਜਾਰੀ ਜਾਂਦੇ, ਵਧੀਆ ਵਧੀਆ ਬੰਦੇ ਆਉਂਦੇ ਨੇ ਆਪਣੇ ਕੋਲ, ਤਕੜੇ ਤੇ ਮਾੜਾ, ਮਾੜਾ ਤੇ ਮਾੜਾ।
ਠੀਕ ਹੈ ਜੀ। ਜਿਵੇਂ ਤੁਹਾਡੀ ਜਵਾਨੀ ਵੇਲੇ ਬੱਕਰੀਆਂ ਹੁੰਦੀਆਂ ਸੀ ਤੇ ਅੱਜ ਆ ਤੁਹਾਡੇ ਕੋਲੇ?
ਅੱਜ ਤਾਂ ਬਹੁਤੀਆਂ, ਆਹ ਤਾਂ ਕੁਛ ਵੀ ਨਹੀਂ ਜਿਹੜੀਆਂ ਪਹਿਲਾਂ ਹੁੰਦੀਆਂ ਸਾਡੀ ਜਵਾਨੀ ਵੇਲੇ।
ਅੱਛਾ, ਪਹਿਲਾਂ ਇਹ ਤੋਂ ਤਕੜੀਆਂ ਹੁੰਦੀਆਂ?
ਐਡੇ ਐਡੇ ਚੱਡਿਆਂ ਵਾਲੀਆਂ ਬਹਿੜੀਆਂ ਵਾਂਗੂ।
ਠੀਕ ਹੈ ਜੀ।
5-5, 6-6 ਕਿਲੋ ਦੁੱਧ ਵਾਲੀ।
ਅੱਛਾ।
ਹੁਣ ਤਾਂ ਖਣੱਕ ਹੋ ਗਏ ਵਾਧੂ, ਕੰਨੇ ਦੇਖੀ ਜਾਂਦੇ ਹੁਣ।
ਜਿਵੇਂ ਅੱਜ ਕੱਲ ਰੇਟ ਆ ਬੱਕਰੀਆਂ ਦੇ ਜੀ, ਹਨਾ, ਲੋਕ ਮਗਰ ਫਿਰਦੇ ਆ ਭੱਜੇ।
ਹਾਂ, ਪਹਿਲਾਂ ਨਹੀਂ ਸੀਗੇ ਇੰਨੇ।
ਪਹਿਲਾਂ ਇੰਨਾ ਰੇਟ ਹੁੰਦਾ ਸੀ, ਕਦਰ ਸੀਗੀ ਇੰਨੀ?
ਪਹਿਲਾਂ ਡਾਮੀ ਬੱਕਰੀ ਵਿਕਦੀ ਜਾਮੀ, ਹੁਣ ਤਾਂ ਅੰਨੇ ਹੋਏ ਬਦੇ ਨੇ ਹਰੇਕ ਹੀ।
ਠੀਕ।
ਜਾਂ ਤਾਂ ਕੋਈ ਵਧੀਆ ਬੱਕਰੀ ਵਧੀਆ ਕੋਈ ਲੈਂਦਾ ਸੀ।
ਅੱਛਾ ਅੱਛਾ, ਠੀਕ ਹੈ ਜੀ। ਪਹਿਲਾਂ ਜਿਵੇਂ ਬੱਕਰੀਆਂ ਤੁਸੀਂ ਰੱਖਦੇ ਸੀ ਦੁੱਧ ਵਾਲੀਆਂ, ਉਦੋਂ ਇਹਨਾਂ ਤੋਂ ਕਮਾਈ ਕਿਵੇਂ, ਜ਼ਿਆਦਾ ਦੁੱਧ ਦੀ ਹੁੰਦੀ ਸੀ ਕਿ ਬੱਚਿਆਂ ਦੀ ਹੁੰਦੀ?
ਦੁੱਧ ਵੀ ਬੱਚਿਆਂ ਦੀ ਵੀ ਹੁੰਦੀ, ਨਾਲ ਬੱਚੇ ਵੀ ਪਾਲੀ ਜਾਂਦੇ, ਦੁੱਧ ਵੀ ਬਥੇਰਾ ਦੇਈ ਜਾਂਦੀ, ਦੁੱਧ ਬਹੁਤ ਦਿੰਦੀਆਂ।
ਠੀਕ, ਠੀਕ ਹੈ ਜੀ।
ਹੁਣ ਤਾਂ 20 ਬੱਕਰੀਆਂ ਦਿੰਦੀਆਂ, 10 ਬੱਕਰੀਆਂ ਦਿੰਦੀਆਂ, ਅਸੀਂ 10 12 12 ਹੀ ਰੱਖਦੇ।
ਅੱਛਾ, ਠੀਕ ਹੈ ਜੀ। ਜਿਹੜੇ ਤੁਹਾਡੇ ਵਰਗੇ ਬੰਦੇ ਆ ਪੁਰਾਣੇ, ਪਹਿਲਾਂ ਜਦੋਂ ਤੁਸੀਂ ਬੱਚਾ ਰੱਖਦੇ ਸੀ ਘਰੇ ਚੰਗੀ ਬੱਕਰੀ ਦਾ ਜਾਂ ਪੱਠ ਰੱਖਦੇ ਸੀ, ਤੁਸੀਂ ਉਹਦੇ 'ਚ ਕੀ ਦੇਖਦੇ ਸੀ ਵੀ ਰੱਖਾਂਗੇ ਇਹਨੂੰ ਅੱਗੇ ਵਧਾਵਾਂਗੇ?
ਹਾਂ, ਸਾਨੂੰ ਪਤਾ ਲੱਗਦਾ ਵੀ ਨਸਲ ਵਧੂਗੀ ਗਾਹਾਂ ਨੂੰ, ਹਰੇਕ ਕਾਠ ਵੀ ਕਰਦੀਆਂ, ਦੁੱਧ ਵੀ ਦੇਣਗੀਆਂ ਵੀ ਆਪਾਂ ਨੂੰ। ਵਧੀਆ ਬੱਕਰੀ ਦੇ ਬੱਚੇ ਰੱਖਦੇ ਤੇ ਊਂ ਨਹੀਂ ਰੱਖਦੇ ਹੁਣ।
ਅੱਛਾ, ਠੀਕ ਹੈ ਜੀ।
ਬਾਪੂ ਨੇ 10 ਬੱਕਰੀਆਂ ਥੱਲੋਂ 50 ਕਿਲੋ ਦੁੱਧ ਚੋਇਆ ਵੀਰੇ।
ਅੱਛਾ ਜੀ।
50-50 ਕਿਲੋ ਦੁੱਧ ਜੋ ਦੋਧੀਆਂ ਨੂੰ ਬਸ
ਇੱਕ ਤਾਂ ਕਹਿਣ ਦੀ ਗੱਲ ਹੁੰਦੀ ਆਪਦੇ ਹੱਥੀਂ।
ਅੱਛਾ, ਕਿੰਨਾ ਹੁਣ ਦੱਸੋ ਦੁਬਾਰੇ ਬਈ।
ਬਾਪੂ ਨੇ ਵੀਰੇ 10 ਬੱਕਰੀਆਂ ਥੱਲੋਂ 50 ਕਿਲੋ ਦੁੱਧ ਚੋਇਆ ਆਪਦੇ ਘਰੇ।
ਆਪਦੇ ਘਰੇ?
ਸੰਘੈਣ ਦੇ ਪਿੰਡ ਵਿੱਚ ਇੱਕ ਆਸਮਾ ਹੁੰਦਾ ਸੀਗਾ, ਇੱਕ ਅਲੀ ਸ਼ੇਰ।
ਹਾਂਜੀ
ਇੱਧਰ ਆ ਸਾਡੇ ਚਾਚਾ ਜੀ ਬੈਠੇ, ਉਹਨਾਂ ਨੂੰ ਤਾਂ ਪਤਾ ਕਿ ਉਹ ਬਹੁਤ ਮੁਹੱਬਤ ਆ ਪਹਿਲਾਂ ਤੋਂ ਚਿਰ ਦੀ, ਜਾਣੀ ਵੀ ਅਗਲਾ ਕਹਿੰਦਾ ਸੀ ਵੀ ਹਾਂ ਸੰਘੈਣ ਵਾਲਿਆਂ ਦੀਆਂ ਬੱਕਰੀਆਂ ਰੱਖੀਆਂ ਹੋਈਆਂ ਨੇ ਬਾਈ ਜੀ।
ਹਾਂਜੀ ਹਾਂਜੀ। ਹੂੰ।
ਇੱਕ ਤਾਂ ਕਹਿਣ ਦੀ ਗੱਲ ਹੁੰਦੀ ਆ, ਹੁਣ ਵੀ ਸ਼ੁਕਰ ਆ ਮਾਲਕਾ ਤੁਸੀਂ ਰਿਜ਼ਲਟ ਦੇਖ ਹੀ ਲਿਆ ਕਿ ਪੀੜ੍ਹੀ ਦਰ ਪੀੜ੍ਹੀ ਸਾਂਭਿਆ ਤਦੀ ਨਸਲ ਉਹੀ ਨਸਲ ਅੱਜ ਤੋਂ ਚੱਲ ਕੇ ਆ ਰਹੀ ਆ ਬਾਈ ਜੀ, ਤੁਰੀ ਆਉਂਦੀ ਆ ਜੀ।
ਠੀਕ ਹੈ ਬਾਈ। ਹੂੰ। ਚੱਲ ਕੇ ਤੁਰੀ ਆਉਂਦੀ ਹੈ ਹਨਾ। ਠੀਕ ਹੈ ਬਾਈ।
ਇੱਕ ਬਾਕੀ ਬੰਦੇ ਦੀ ਨਿਮਰਤਾ ਹੁੰਦੀ ਆ ਬਾਈ ਜੀ,
ਹੂੰ।
ਨਿਮਰਤਾ ਬੰਦੇ ਨੂੰ ਸਾਰਾ ਕੁਝ ਕਰਾ ਦਿੰਦੀ ਆ, ਠੀਕ ਹੈ ਜੀ।
ਹਾਂਜੀ।
ਬਾਕੀ ਸਾਨੂੰ ਤਾਂ ਦੇਖਦੇ ਵੀਰੇ 32 35 ਸਾਲ ਦੀ ਉਮਰ ਹੋ ਗਈ, ਅਸੀਂ ਤਾਂ ਆਹੀ ਆਸਮਾ ਹੀ ਆਸਮਾ ਸੁਣਦੇ ਆਂ ਵੀਰੇ।
ਠੀਕ ਹੈ। ਆਪਣੇ ਕੋਲੇ ਵੀ ਜਾਨਵਰ ਹੈਗੇ ਆ, ਆਪਣਾ ਵੀ ਸ਼ੌਂਕ ਆ ਬਾਈ?
ਹਾਂ, ਆਪਾਂ ਇਹਨਾਂ ਨਾਲ ਹੀ, ਤਾਇਆ ਜੀ ਦੇ ਨਾਲ ਹੀ ਆਉਂਦੇ ਆ ਵੀਰੇ।
ਨਾਲ ਹੀ ਹੁੰਦੇ ਹੋ ਬਾਈ।
ਹਾਂ
ਜਿਵੇਂ ਪਿਛਲੇ ਸਮਿਆਂ ਦੇ ਵਿੱਚ ਬੱਕਰੀਆਂ ਦਾ ਸ਼ੌਂਕ ਪੰਜਾਬ 'ਚ ਬਹੁਤ ਵਧਿਆ ਹਨਾ, ਵੱਡੇ ਵੱਡੇ
ਹਾਂਜੀ
ਯਾਰ ਨਹੀਂ ਸੀਗਾ
ਬਿਜ਼ਨਸਮੈਨ ਬੰਦਿਆਂ ਨੇ ਵੀ ਫਾਰਮ ਖੋਲੇ, ਮਹਿੰਗੀਆਂ ਬੱਕਰੀਆਂ ਵੀ ਲਈਆਂ,
ਹੁਣ ਤਾਂ ਤਕੜੇ ਤਕੜੇ ਮਾਲ ਨੇ,
ਹਾਂਜੀ
ਪਰ ਧੁਰ ਤੱਕ ਨਹੀਂ ਗਏ, ਬੰਦੇ ਫੇਲ ਬਹੁਤ ਹੋ ਗਏ।
ਹਰੇਕ ਤੋਂ ਪਾਸ ਨਹੀਂ ਹੋਇਆ, ਹਰੇਕ ਤੋਂ ਪਾਸ ਨਹੀਂ ਹੋਇਆ ਕੰਮ,
ਬਾਅਦ ਦੇ ਵਿੱਚ ਇਸ ਕਿੱਤੇ ਨੂੰ ਮਾੜਾ ਕਹਿਣ ਲੱਗ ਗਏ ਵੀ ਬੀਟਲ ਬੱਕਰੀ ਖਾਂਦੀ ਬਹੁਤ ਆ, ਕਮਾਈ ਨਹੀਂ ਦਿੰਦੀ।
ਪਾਸ ਨਹੀਂ ਹੋਇਆ। ਜੇ ਜਾਂ ਪਾਸ ਨਹੀਂ ਹੋਇਆ ਫਿਰ
ਤੁਸੀਂ ਕੀ ਸਮਝਦੇ ਹੋ ਵੀ ਕੀ ਕਾਰਨ ਰਿਹਾ ਬੰਦਿਆਂ ਦੇ?
ਬਾਈ ਜੀ,
ਕੁਛ ਨਹੀਂ ਖਾਂਦੇ, ਜਿੰਨਾ ਇਹਨਾਂ ਨੂੰ ਜ਼ਿਆਦਾ ਪਾਵਾਂਗੇ ਉਨੀ ਦਿੰਦੀਆਂ ਨੇ।
ਹੂੰ
ਇਹ ਹਾਜ਼ਮਾ ਰੱਖਣਾ ਪੈਂਦਾ ਜੀ।
ਸਾਨੂੰ ਤਾਂ ਘਰ ਨਹੀਂ ਛੱਡੀ ਕਦੇ, ਹੋਰ ਕੰਮ
ਹੂੰ।
ਵੀ ਜੇ ਆਪਾਂ ਕਹਿ ਦਈਏ ਵੀ ਅੱਜ ਆਪਾਂ ਜਵਾਕ ਨੂੰ ਸਕੂਲ ਭੇਜਤਾ,
ਨਹੀਂ ਕਰਿਆ ਕਦੇ।
ਹਾਂਜੀ।
ਵੀ ਉਹ ਪੰਜਵੀਂ ਕਲਾਸ ਦੇ ਵਿੱਚ ਆ, ਵੀ ਉਹ ਪਹਿਲੇ ਪੰਜਵੀਂ ਕਲਾਸ ਦੇ ਵਿੱਚ ਜਾਣ ਸਾਰ ਹੀ ਵੀ ਫਸਟ ਡਿਵੀਜ਼ਨ ਤੇ ਆ ਜੇ, ਉਹ ਗੱਲ ਨਹੀਂ ਬਣਦੀ ਜੀ,
ਮੋਢੇ ਦੇ ਧਰਦੇ
ਨਹੀਂ ਆਉਂਦਾ।
ਠੀਕ ਹੈ ਜਾਂ ਨਹੀਂ? ਮਿਹਨਤ ਕਰਨੀ ਪੈਂਦੀ ਹੈ ਬਾਈ ਜੀ, ਬੱਕਰੀਆਂ ਮਗਰ ਜਾ ਕੇ ਬੱਕਰਾ ਹੀ ਬਣਨੀ ਪੈਂਦੀ ਆ ਬੰਦੇ ਨੂੰ, ਫੇਰ ਗੱਲ ਬਣਦੀ ਆ।
ਹੂੰ। ਹਾਂ
ਇਹਨਾਂ ਨੂੰ ਸਿਰ ਖਵਾਉਣਾ ਪੈਂਦਾ, ਫੇਰ ਸਿਰਾ ਕਰਦੀਆਂ ਨੇ ਵੀਰੇ।
ਜੀ।
ਨਵੇਂ ਬੰਦੇ ਦਾ ਇੱਕ ਅੱਧਾ ਜਾਨਵਰ ਨੁਕਸਾਨ ਹੋ ਜੇ, ਬੰਦਾ ਹੌਸਲਾ ਛੱਡ ਜਾਂਦਾ।
ਹਾਂ ਜੀ, ਹਾਂ।
ਮਾਲ ਵਾਲੇ ਬੰਦੇ ਦੇਖਿਆ ਬਈ ਕਈ ਵਾਰੀ ਬਹੁਤ ਨੁਕਸਾਨ ਹੋ ਜਾਂਦਾ, ਪਰ ਸੋਟੀ ਜਾ ਕੇ ਫੇਰ ਤੁਰ ਪੈਂਦਾ, ਹਨਾ?
ਬਿਲਕੁਲ ਜੀ। ਹਾਂ ਜੀ, ਹਾਂ।
ਪਰਮਾਤਮਾ ਫੇਰ ਬਰਕਤ ਪਾਉਂਦਾ ਕੰਮ 'ਚ।
ਇਹਨਾਂ ਜੀ ਦਿੰਦਾ ਬਾਈ ਜੀ, ਹਾਜ਼ਮਾ ਕਰਨਾ ਪੈਂਦਾ ਬੰਦੇ ਨੂੰ, ਫਿਰ ਗੱਲ ਬਣਦੀ ਆ।
ਜੀ ਬਾਈ।
ਜਿਹੜਾ ਬੰਦਾ ਹਾਜ਼ਮਾ ਕਰੂਗਾ ਸਭ ਕੁਝ ਆ, ਜਿਹਦਾ ਹਾਜ਼ਮਾ ਨਹੀਂ ਵੀਰੇ ਉਹਦਾ ਕੁਝ ਨਹੀਂ।
ਜੀ ਬਾਈ।
ਠੀਕ ਹੈ ਜਾਂ ਨਹੀਂ? ਐਂ ਗੱਲ ਆ ਜੀ। ਬਾਕੀ ਆ ਤੁਸੀਂ ਹਲੋ ਜੀ।
ਠੀਕ ਆ ਬਾਈ। ਧੰਨਵਾਦ ਬਾਈ ਬਹੁਤ ਬਹੁਤ। ਤੇ ਬਾਈ ਹੋਰਾਂ ਦੀਆਂ ਬੱਕਰੀਆਂ ਬਈ ਜਿਵੇਂ ਜਿਵੇਂ ਸੂੰਦੀਆਂ ਨੇ। ਤੇ ਬਾਈ ਬੱਚੇ ਫਿਰ ਤੁਸੀਂ ਕਦੋਂ ਕੁ ਦਿਓਗੇ? ਨੰਬਰ ਆਪਦਾ ਦੁਬਾਰੇ ਦੱਸ ਦਿਓ।
ਨੰਬਰ ਜੀ?
ਹਾਂਜੀ।
81968 ਜੀ।
ਜੀ।
03457।
ਪਿੰਡ ਆਪਣਾ ਕਿੱਥੇ ਜੇ ਪੈਂਦਾ ਬਾਈ?
ਪਿੰਡ ਮਰੇਲਕੋਟਲੇ 3 ਕਿਲੋਮੀਟਰ ਬਾਟ ਆ ਜੀ।
ਠੀਕ ਆ ਬਾਈ।
ਹਾਂਜੀ ਹਾਂਜੀ।
ਠੀਕ ਆ ਬਾਈ, ਧੰਨਵਾਦ।
ਠੀਕ ਹੈ ਜੀ।